ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਆਪਾਂ M C X multi commodity market ਦੇ ਵਿੱਚ ਕਿਹੜੇ ਕਿਹੜੇ ਪ੍ਰੋਡਕਟ ਦੇ ਵਿੱਚ ਕਿੰਨੇ ਪੈਸੇ ਲੱਗਦੇ ਆ ਟ੍ਰੇਡ ਕਰਨ ਤੇ, ਜਿਵੇਂ Crude oil 'ਚ ਕਿੰਨੇ ਲੱਗਦੇ ਆ, ਗੋਲਡ 'ਚ ਕਿੰਨੇ ਲੱਗਦੇ ਆ ਤੇ ਕਿਹੜੇ ਦੇ ਵਿੱਚ ਮਤਲਬ ਕਿ ਆਪਾਂ ਨੂੰ ਟ੍ਰੇਡ ਕਰਨੀ ਚਾਹੀਦੀ ਹੈ ਜਿਨ੍ਹਾਂ ਦੇ ਵਿੱਚ ਵਧੀਆ ਲਿਕੁਇਡਿਟੀ ਹੁੰਦੀ ਹੈ, ਠੀਕ ਹੈ। ਸਾਰੀ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਫਿਊਚਰ 'ਚ ਕਿੰਨੇ ਪੈਸੇ ਲੱਗਦੇ ਆ, ਆਪਸ਼ਨ 'ਚ ਕਿੰਨੇ ਪੈਸੇ ਲੱਗਦੇ ਆ, ਸਾਰਾ ਕੁਝ ਦੱਸਣ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ, ਕੱਲ੍ਹ ਵਾਲੀ ਵੀਡੀਓ ਦੇਖਣੀ ਹੈ, ਠੀਕ ਹੈ, ਜਿਹਦੇ ਵਿੱਚ ਆਪਾਂ ਦੱਸਿਆ ਕਿ ਕਿਸ ਕਿਸ ਪ੍ਰੋਡਕਟ ਦੇ ਵਿੱਚ ਟ੍ਰੇਡ ਹੁੰਦੀ ਹੈ, ਠੀਕ ਹੈ। ਤੇ M C X India dot com ਤੁਸੀਂ ਖੋਲ੍ਹ ਲੈਣੀ, ਗੂਗਲ ਦੇ ਵਿੱਚ M C X ਲਿਖਣਾ, ਉਸ ਤੋਂ ਬਾਅਦ ਜਾਣਾ ਹੈ ਆਪਸ਼ਨ ਚੇਨ ਤੇ, ਠੀਕ ਹੈ। ਇੱਥੋਂ ਆਪਾਂ ਨੂੰ ਪਤਾ ਚੱਲੇਗਾ ਕਿ ਜਿਹੜੇ ਵੀ ਤੁਸੀਂ ਪ੍ਰੋਡਕਟ ਦੇ ਵਿੱਚ ਟ੍ਰੇਡ ਕਰਨੀ ਆ ਉਹਦੇ ਕਿ ਕਦੋਂ ਐਕਸਪਾਇਰੀ ਹੁੰਦੀ ਆ, ਠੀਕ ਹੈ। ਐਕਸਪਾਇਰੀ ਦਾ ਤੁਹਾਨੂੰ ਪਤਾ ਚੱਲੇਗਾ ਕਦੋਂ ਹੁੰਦੀ ਆ ਤੇ ਜਿਹੜਾ ਉਹਦੇ ਵਿੱਚ ਮਤਲਬ ਕਿ ਸੈਲਰ ਵਗੈਰਾ ਕਿੰਨੇ ਆ, ਠੀਕ ਹੈ, ਮਤਲਬ ਕਿ ਕਿਹਦੇ ਵਿੱਚ ਵਧੀਆ ਲਿਕੁਇਡਿਟੀ ਆ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇੱਥੇ ਆਪਸ਼ਨ ਚੇਨ ਦਾ ਤੁਹਾਨੂੰ ਆਪਸ਼ਨ ਆ ਜਾਵੇਗਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਸਿਲੈਕਟ ਤੇ ਕਰਨਾ ਹੈ, ਠੀਕ ਹੈ। ਹੁਣ ਦੇਖੋ ਇੱਥੇ ਜਿੰਨੇ ਵੀ ਜਿੰਨੇ ਵੀ ਮਤਲਬ ਕਿ ਇੱਥੇ ਥੱਲੇ ਪ੍ਰੋਡਕਟ ਆ ਰਿਹਾ, ਠੀਕ ਹੈ, ਜਿੰਨੇ ਵੀ ਪ੍ਰੋਡਕਟ ਆ ਰਿਹਾ ਥੱਲੇ, ਇੱਕ ਮਿੰਟ ਆਪਾਂ ਦੁਬਾਰਾ ਕਰਦੇ ਹਾਂ। ਜਿੰਨੇ ਵੀ ਥੱਲੇ ਮਤਲਬ ਕਿ ਪ੍ਰੋਡਕਟ ਆ ਰਿਹਾ, ਠੀਕ ਹੈ, ਆ ਜਿਹੜੇ copper, crude oil, crude oil M, gold, gold M, ਠੀਕ ਹੈ, natural gas mini, natural gas silver, silver, silver mini ਤੇ ਜ਼ਿੰਕ, ਠੀਕ ਹੈ, ਇਹਨਾਂ ਦੇ ਵਿੱਚ ਹੀ ਟ੍ਰੇਡ ਹੁੰਦੀ ਹੈ, ਠੀਕ ਹੈ। ਬਾਕੀ ਹੋਰ ਵੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਪ੍ਰੋਡਕਟ ਦੱਸੇ ਸੀ, ਉਹਨਾਂ ਦੇ ਵਿੱਚ ਮਤਲਬ ਕਿ ਅਜੇ ਉਨੀ ਲਿਕੁਇਡਿਟੀ ਨਹੀਂ ਹੁੰਦੀ, ਇਸ ਕਰਕੇ ਉਹਨਾਂ ਦੇ ਵਿੱਚ ਉਹਨਾਂ ਨੂੰ ਇੱਥੇ ਨਹੀਂ ਦਿੱਤਾ ਹੋਇਆ, ਠੀਕ ਆ, ਤੇ ਉਹਨਾਂ ਨੂੰ ਤੁਸੀਂ ਇਗਨੋਰ ਕਰ ਸਕਦੇ ਜੋ ਤੇ ਇੱਥੇ ਮਤਲਬ ਕਿ ਆ ਕੇ ਤੁਸੀਂ ਚੈੱਕ ਕਰ ਸਕਦੇ। ਸਭ ਤੋਂ ਪਹਿਲਾਂ ਆਪਾਂ ਚੈੱਕ ਕਰਾਂਗੇ ਕਾਪਰ ਤੋਂ, ਠੀਕ ਹੈ। ਵੈਸੇ ਜਿਹੜੇ ਇਹਦੇ ਵਿੱਚ ਜ਼ਿਆਦਾ ਫੇਮਸ ਆ ਉਹ Crude oil ਹੋ ਗਿਆ, ਗੋਲਡ ਹੋ ਗਿਆ, Natural GAS ਤੇ Silver ਇਹੀ ਆ, ਪਰ ਆਪਾਂ ਤੁਹਾਨੂੰ ਸਾਰਿਆਂ ਦਾ ਦੱਸਾਂਗੇ, ਠੀਕ ਆ। ਪਹਿਲਾਂ ਆਪਾਂ ਕਾਪਰ ਤੇ ਕਰਾਂਗੇ, ਠੀਕ ਹੈ। ਕਾਪਰ ਤੇ ਆਪਾਂ ਕਰ ਦਿੱਤਾ, ਠੀਕ ਆ। ਬਾਕੀ ਇੱਕ ਚੀਜ਼ ਹੋਰ ਧਿਆਨ ਦਿਓ ਕਿ ਜਿਹੜੀ ਇਹਨਾਂ ਦੀ ਐਕਸਪਾਇਰੀ ਹੁੰਦੀ ਹੈ ਨਾ, ਹਰ ਇੱਕ ਮਤਲਬ ਕਿ ਪ੍ਰੋਡਕਟ ਦੀ, ਜੋ ਵੀ ਇਹਦੇ ਵਿੱਚ ਪ੍ਰੋਡਕਟ ਆ, ਉਹਦੀ ਇੱਕ ਮਹੀਨੇ ਬਾਅਦ ਐਕਸਪਾਇਰੀ ਹੁੰਦੀ ਹੈ, ਠੀਕ ਹੈ, ਮੰਥ ਬਾਅਦ ਐਕਸਪਾਇਰੀ ਹੁੰਦੀ ਹੈ। ਕਿਸੇ ਦੀ ਪੰਦਰਾਂ ਮਾ ਤਰੀਕ ਨੂੰ ਹੁੰਦੀ ਹੈ, ਕਿਸੇ ਦੀ ਚੌਵੀ ਨੂੰ ਹੁੰਦੀ ਹੈ, ਕਿਸੇ ਦੀ ਛੱਬੀ ਨੂੰ ਹੁੰਦੀ, ਕਿਸੇ ਦੀ ਅੱਠ ਨੂੰ ਹੁੰਦੀ ਹੈ, ਠੀਕ ਹੈ, ਵੱਖੋ ਵੱਖ ਹੁੰਦੀ। ਜਿਵੇਂ ਦੇਖੋ ਕਿ ਇੱਕ ਕਾਪਰ ਦੀ ਜਿਹੜੀ ਹੁਣ ਐਕਸਪਾਇਰੀ ਹੋਵੇਗੀ ਉਹ ਚੌਵੀ ਮਾਰਚ ਨੂੰ ਹੋਵੇਗੀ। ਇਹ ਕੰਟਰੈਕਟ ਹੁੰਦਾ ਇੱਕ, ਠੀਕ ਹੈ, ਤੇ ਇਹਨੂੰ ਖਤਮ ਹੋ ਜਾਵੇਗਾ ਤੇ ਉਸ ਤੋਂ ਬਾਅਦ ਅਗਲਾ ਜਿਹੜਾ ਹੋਊਗਾ ਅਗਲੇ ਚੌਵੀ ਨੂੰ ਖਤਮ ਹੋਵੇਗਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈ, ਸ਼ੋਅ ਤੇ ਕਲਿੱਕ ਕਰ ਦੇਣਾ ਹੈ, ਠੀਕ ਹੈ। ਜਦੋਂ ਹੀ ਸ਼ੋਅ ਤੇ ਕਲਿੱਕ ਕਰੋਗੇ ਤੇ ਉਹ ਆਈ ਡੇਟ ਆ ਗਿਆ, ਠੀਕ ਹੈ, ਇਧਰ ਕਾਲ ਆ ਗਿਆ, ਇਧਰ ਪੁੱਟ ਆ ਗਿਆ, ਠੀਕ ਹੈ। ਦੇਖੋ ਹੁਣ ਜਿਹੜਾ ਇਹ ਕਾਪਰ ਹੈ ਆਪਣੇ ਕੋਲੇ, ਇਹਦੇ ਵਿੱਚ ਦੇਖੋ ਕਿ ਮਤਲਬ ਕਿ ਬਹੁਤ ਹੀ ਘੱਟ ਸੈਲਰ ਨੇ, ਠੀਕ ਹੈ, ਮਤਲਬ ਕਿ ਇਹਦੇ ਵਿੱਚ ਓਨੀ ਜ਼ਿਆਦਾ ਟ੍ਰੇਡ ਨਹੀਂ ਹੁੰਦੀ, ਓਨਾ ਫੇਮਸ ਨਹੀਂ ਹੈ, ਠੀਕ ਹੈ। ਫਿਰ ਵੀ ਆਪਾਂ ਦੇਖਾਂਗੇ ਕਿ ਇਹਦੇ ਵਿੱਚ ਕਿੰਨੇ ਪੈਸੇ ਲੱਗਦੇ ਆ, ਠੀਕ ਹੈ। ਹੁਣ ਦੇਖੋ ਤੁਸੀਂ ਆਪਣੀ ਇਸ ਸਕਰੀਨ ਤੇ, ਮੈਂ ਮੋਬਾਈਲ ਦੀ ਸਕਰੀਨ ਓਪਨ ਕਰਾਂਗਾ, ਠੀਕ ਹੈ। ਉਹਦੇ ਵਿੱਚ ਮੈਂ ਬ੍ਰੋਕਰ ਓਪਨ ਕਰ ਲਿਆ, ਠੀਕ ਹੈ, ਤੁਸੀਂ ਦੇਖ ਪਾ ਰਹੇ ਹੋਵੋਗੇ। ਉਹਦੇ ਵਿੱਚ ਆਪਾਂ ਬ੍ਰੋਕਰ ਓਪਨ ਕਰ ਲਿਆ ਤੇ ਬ੍ਰੋਕਰ ਦੇ ਵਿੱਚ ਆਪਾਂ ਸਰਚ ਕਰਾਂਗੇ ਕਾਪਰ, ਠੀਕ ਹੈ। ਇਹਦਾ ਪ੍ਰਾਈਸ ਦੇਖਾਂਗੇ ਕਿ ਕਿੰਨੇ ਪ੍ਰਾਈਸ ਨਾਲ ਇਸ ਦੇ ਵਿੱਚ ਟ੍ਰੇਡ ਹੁੰਦੀ ਹੈ, ਠੀਕ ਹੈ। ਤੇ ਇੱਥੇ ਆਪਾਂ ਕਾਪਰ ਲਿਖ ਦੇਵਾਂਗੇ, ਠੀਕ ਹੈ।
ਕਾਪਰ ਲਿਖ ਦਿੱਤਾ, ਠੀਕ ਹੈ। ਤੇ ਹੁਣ ਦੇਖੋ, ਉੱਤੇ ਤੁਹਾਨੂੰ ਆਪਸ਼ਨ ਦਿਖਾਈ ਦੇ ਰਿਹਾ ਹੋਵੇਗਾ, ਇੱਥੇ ਇਹ ਆ ਗਿਆ ਕਾਪਰ ਦਾ ਮਾਰਚ ਦਾ ਫਿਊਚਰ, ਠੀਕ ਹੈ। ਇਹ ਦੇਖੋ, ਇਹ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਕਾਪਰ ਦਾ ਮਾਰਕ ਮਾਰਚ ਦਾ ਫਿਊਚਰ, ਠੀਕ ਹੈ। ਆ ਜਿਹੜਾ ਤੁਸੀਂ ਐਨ ਸੀ ਓ ਆ, ਇਸ ਨੂੰ ਭੁੱਲ ਜਾਓ, ਠੀਕ ਹੈ। ਆਪਾਂ ਐਮ ਸੀ ਐਕਸ ਦੇ ਵਿੱਚ ਦੇਖਣਾ, ਠੀਕ ਹੈ। ਐਨ ਐਨ ਐਸ ਈ ਨੇ ਵੀ ਇਹ ਕੰਟਰੈਕਟ ਲੈ ਲਿਆ, ਪਰ ਉਹਨਾਂ ਦੀ ਵੀ ਅਜੇ ਵੋਲੀਅਮ ਘੱਟ ਹੈ, ਜ਼ਿਆਦਾ ਐਮ ਸੀ ਐਕਸ ਦੇ ਵਿੱਚ ਹੀ ਟ੍ਰੇਡ ਹੁੰਦੀ ਹੈ, ਠੀਕ ਹੈ। ਤੇ ਆਪਾਂ ਇਸ ਨੂੰ ਥੱਲੇ ਵਾਲੇ ਨੂੰ ਦੇਖਾਂਗੇ, ਠੀਕ ਹੈ। ਇੱਥੋਂ ਤੁਸੀਂ ਇਸ ਨੂੰ ਬਾਏ ਤੇ ਕਲਿੱਕ ਕਰ ਸਕਦੇ ਜੋ, ਸੈੱਲ ਤੇ ਕਰ ਸਕਦੇ ਜੋ। ਫਿਊਚਰ ਜਿਸ ਤਰ੍ਹਾਂ ਆਪਾਂ ਨਿਫਟੀ, ਬੈਂਕ ਨਿਫਟੀ ਦੇ ਵਿੱਚ ਕਰਦੇ ਹਾਂ, ਠੀਕ ਹੈ, ਉਸੇ ਤਰ੍ਹਾਂ ਹੀ ਇਹਦੇ ਵਿੱਚ ਹੁੰਦਾ, ਠੀਕ ਹੈ। ਤੇ ਆਹ ਤੁਸੀਂ ਦੇਖ ਸਕਦੇ ਹੋ, ਜੇ ਤੁਸੀਂ ਇਹਦਾ ਫਿਊਚਰ ਬਾਏ ਕਰਦੇ ਜੋ ਤੇ ਤੁਹਾਨੂੰ ਇੱਕ ਲੋਟ ਦੇ ਦੋ ਲੱਖ ਦਸ ਹਜ਼ਾਰ ਪੰਜ ਸੌ ਛਪੰਜਾ ਰੁਪਏ ਦੇਣੇ ਪੈਣਗੇ, ਠੀਕ ਹੈ। ਸੇਮ ਹੀ ਹੋਵੇਗਾ ਜੇ ਆਪਾਂ ਫਿਊਚਰ ਨੂੰ ਇੱਥੋਂ ਸੈੱਲ ਕਰਦੇ ਹਾਂ ਉਹਦੇ ਵੀ, ਠੀਕ ਹੈ, ਦੋ ਲੱਖ ਦਸ ਹਜ਼ਾਰ ਪੰਜ ਸੌ ਛਪੰਜਾ, ਠੀਕ ਹੈ। ਇਹ ਤਾਂ ਹੋ ਗਈ ਕਾਪਰ ਦਾ ਫਿਊਚਰ ਬਾਏ ਕਰਨ ਦਾ ਤੇ ਸੈੱਲ ਕਰਨ ਦਾ ਅਮਾਊਂਟ, ਠੀਕ ਹੈ। ਤੇ ਇਹਦੇ ਵਿੱਚ ਪ੍ਰੋਫਿਟ ਕਿਵੇਂ ਹੋਵੇਗਾ? ਜੇ ਤੁਸੀਂ ਬਾਏ ਕੀਤਾ ਹੈ ਤੇ ਉੱਤੇ ਜਾਣ ਤੇ ਤੁਹਾਨੂੰ ਪ੍ਰੋਫਿਟ ਹੋਵੇਗਾ, ਜੇ ਤੁਸੀਂ ਸੈੱਲ ਕੀਤਾ ਹੈ ਤੇ ਥੱਲੇ ਜਾਣ ਤੇ ਤੁਹਾਨੂੰ ਪ੍ਰੋਫਿਟ ਹੋਵੇਗਾ, ਠੀਕ ਹੈ। ਸਿੰਪਲ ਚੀਜ਼, ਠੀਕ ਹੈ। ਹੁਣ ਆਪਾਂ ਚੱਲਦੇ ਹਾਂ ਇਹਦੇ ਆਪਸ਼ਨਾਂ ਦੇ ਵਿੱਚ, ਠੀਕ ਹੈ। ਤੇ ਇਹ ਹੁਣ ਚੱਲ ਰਿਹਾ ਆਲਮੋਸਟ ਅੱਠ ਸੌ ਪਚਾਨਵੇਂ ਦੇ ਆਸ-ਪਾਸ, ਕਿਉਂਕਿ ਐਟ the money ਇਹੀ ਹੈ, ਠੀਕ ਹੈ। ਤੇ ਹੁਣ ਆਪਾਂ ਦੇਖਾਂਗੇ ਕਾਪਰ ਅੱਠ ਸੌ ਪਚਾਨਵੇਂ, ਠੀਕ ਹੈ। ਇੱਥੇ ਆਪਾਂ ਮੋਬਾਈਲ ਦੇ ਵਿੱਚ ਲਿਖ ਦੇਵਾਂਗੇ ਕਾਪਰ ਅੱਠ ਸੌ ਪਚਾਨਵੇਂ, ਅੱਠ ਸੌ ਪਚਾਨਵੇਂ ਸੀ, ਠੀਕ ਹੈ। ਦੇਖੋ, ਉੱਤੇ ਸਭ ਤੋਂ ਆ ਗਿਆ ਆ, ਤੁਸੀਂ ਦੇਖ ਪਾ ਰਹੇ ਹੋਵੋਗੇ, ਠੀਕ ਹੈ, ਇਹ ਦੇਖ ਪਾ ਰਹੇ ਹੋਵੋਗੇ, ਠੀਕ ਹੈ। ਤੇ ਇਹ ਇਹਦਾ ਪੀ ਈ ਹੈ, ਠੀਕ ਹੈ। ਇਹ ਅਪ੍ਰੈਲ ਦਾ ਹੈ, ਠੀਕ ਹੈ। ਆਪਾਂ ਇੱਥੇ ਮਾਰਚ ਦਾ ਦੇਖਣਾ, ਮਾਰਚ ਦਾ ਵੀ ਕਿਤੇ ਆਇਆ ਹੋਵੇਗਾ, ਠੀਕ ਹੈ। ਇੱਥੇ ਆਪਾਂ ਅੱਠ ਸੌ ਨੱਬੇ ਕਰਕੇ ਦੇਖ ਲੈਂਦੇ ਹਾਂ ਤੇ ਮਾਰਚ ਦਾ ਇੱਥੇ ਨਹੀਂ ਆ ਰਿਹਾ, ਸ਼ਾਇਦ ਲਿਕੁਇਡਿਟੀ ਦਾ ਕਰਕੇ, ਠੀਕ ਹੈ। ਪਰ ਇਸੇ ਨਾਲ ਹੀ ਤੁਹਾਨੂੰ ਪਤਾ ਚੱਲ ਜਾਵੇਗਾ, ਠੀਕ ਹੈ। ਆਪਾਂ ਇੱਥੇ ਬਾਏ ਤੇ ਕਰਦੇ ਹਾਂ, ਠੀਕ ਹੈ। ਤੇ ਇਹ ਤੁਸੀਂ ਦੇਖ ਸਕਦੇ ਜੋ, ਠੀਕ ਹੈ। ਇਹਦੇ ਵਿੱਚ ਤੁਹਾਡਾ ਜਿਹੜਾ ਮਤਲਬ ਕਿ ਆਪਸ਼ਨ ਜੇ ਤੁਸੀਂ ਬਾਏ ਕਰਦੇ ਹੋ ਤਾਂ ਇਕਹੱਤਰ ਹਜ਼ਾਰ ਰੁਪਏ ਦੇ ਕਰੀਬ ਲੱਗੇਗਾ, ਠੀਕ ਹੈ। ਜਿਉਂ ਜਿਉਂ ਐਕਸਪਾਇਰੀ ਲਾਗੇ ਆਉਂਦੀ ਜਾਵੇਗੀ, ਫਿਰ ਪ੍ਰਾਈਸ ਘਟਦਾ ਜਾਂਦਾ ਹੈ, ਠੀਕ ਹੈ। ਪਹਿਲਾਂ ਪ੍ਰਾਈਸ ਜ਼ਿਆਦਾ ਹੀ ਹੁੰਦਾ ਹੈ, ਠੀਕ ਹੈ। ਤੇ ਪੁੱਟ ਦਾ ਵੀ ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਪੁੱਟ ਦਾ ਇੱਥੇ ਘੱਟ ਹੈ, ਠੀਕ ਹੈ, ਕਿਉਂਕਿ ਉਹ ਹੋ ਸਕਦਾ ਹੈ ਕਿ ਉਹ ਅਪ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੋਵੇ, ਠੀਕ ਹੈ। ਕੁਆਂਟੀਟੀ ਇੱਕ ਹੋਵੇਗੀ, ਠੀਕ ਹੈ। ਤੇ ਹੁਣ ਆਪਾਂ ਗੱਲ ਕਰਾਂਗੇ ਨੈਕਸਟ ਦੀ। ਇਹ ਤਾਂ ਹੋ ਗਈ ਕਾਪਰ ਦੀ। ਇਹਦੇ ਵਿੱਚ ਕੋਈ ਜ਼ਿਆਦਾ ਮਤਲਬ ਕਿ ਲਿਕੁਇਡਿਟੀ ਨਹੀਂ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਸਿਰਫ ਜੇ ਸੈਲਰ ਪੰਜ ਸੌ ਤਰਵੰਜਾ ਹੈ, ਇੱਧਰ ਅੱਠ ਸੌ ਇਕਾਨਵੇਂ, ਮਤਲਬ ਕਿ ਬਹੁਤ ਘੱਟ ਟ੍ਰੇਡ ਹੁੰਦੀ ਹੈ, ਠੀਕ ਹੈ। ਤੇ ਇਹਦੇ ਵਿੱਚ ਜੇ ਤੁਸੀਂ ਮਤਲਬ ਕਿ ਟ੍ਰੇਡ ਕਰਦੇ ਹੋਏ ਤੁਹਾਨੂੰ ਪ੍ਰੋਬਲਮ ਵੀ ਆ ਸਕਦੀ ਕਿ ਬਾਅਦ ਦੇ ਵਿੱਚ ਤੁਹਾਡਾ ਆਰਡਰ ਸੈੱਲ ਨਾ ਹੋਵੇ, ਠੀਕ ਹੈ। ਇਸ ਕਰਕੇ ਇਸ ਨੂੰ ਤੁਸੀਂ ਇਗਨੋਰ ਕਰ ਸਕਦੇ ਹੋ, ਫਿਰ ਵੀ ਆਪਣਾ ਦੱਸਣਾ ਫਰਜ਼ ਹੈ, ਇਸ ਕਰਕੇ ਆਪਾਂ ਦੱਸ ਰਹੇ ਹਾਂ, ਠੀਕ ਹੈ। ਹੁਣ ਆਪਾਂ ਚੱਲਦੇ ਹਾਂ ਨੈਕਸਟ ਤੇ। ਤੇ ਨੈਕਸਟ ਹੈਗਾ ਆ Crude oil, ਠੀਕ ਹੈ। ਤੁਸੀਂ ਦੇਖ ਸਕਦੇ ਜੋ, ਇਹਦੀ ਵੀ ਆਪਾਂ ਐਕਸਪਾਇਰੀ ਚੈੱਕ ਕਰਾਂਗੇ, ਠੀਕ ਹੈ।
ਇਹਦੀ ਸੋਲਾਂ ਅਪ੍ਰੈਲ ਨੂੰ ਹੁਣ ਐਕਸਪਾਇਰੀ ਹੈ, ਠੀਕ ਹੈ। ਉਸ ਤੋਂ ਬਾਅਦ ਪੰਦਰਾਂ ਮਈ ਨੂੰ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਾਰਿਆਂ ਦੀ ਹੀ ਮਹੀਨੇ ਬਾਅਦ ਹੁੰਦੀ ਹੈ, ਠੀਕ ਹੈ। ਤੇ ਇਹਦੇ ਵਿੱਚ ਠੀਕ ਠਾਕ ਵਧੀਆ ਮਤਲਬ ਕਿ ਦੇਖੋ ਸੈਲਰ ਹਨ, ਮਤਲਬ ਵਧੀਆ ਲਿਕੁਇਡਿਟੀ ਹੈ, ਵੋਲੀਅਮ ਵੀ ਵਧੀਆ ਹੈ, ਠੀਕ ਹੈ। ਇਹਦੇ ਵਿੱਚ ਤੁਸੀਂ ਟ੍ਰੇਡ ਕਰ ਸਕਦੇ ਹੋ। ਇਹ ਹੁਣ ਅਠਵੰਜਾ ਸੌ ਪੰਜਾਹ ਤੇ ਚੱਲ ਰਿਹਾ, ਠੀਕ ਹੈ। ਤੇ ਫਿਰ ਤੋਂ ਆਪਾਂ ਮੋਬਾਈਲ ਦੀ ਸਕਰੀਨ ਤੇ ਚੱਲਦੇ ਹਾਂ, ਠੀਕ ਹੈ। ਹੁਣ ਆਪਾਂ ਇੱਥੇ ਲਿਖਾਂਗੇ Crude oil, ਠੀਕ ਹੈ। ਸਭ ਤੋਂ ਉੱਤੇ ਤੁਸੀਂ ਦੇਖ ਪਾ ਰਹੇ ਹੋ ਕਿ Crude oil ਦਾ ਅਪ੍ਰੈਲ ਦਾ ਫਿਊਚਰ ਆ ਗਿਆ, ਕਿਉਂਕਿ ਮਾਰਚ ਤਾਂ ਹੁਣ ਆਲਰੇਡੀ ਮਤਲਬ ਕਿ ਖਤਮ ਹੋਣ ਵਾਲਾ ਹੀ ਹੈ, ਠੀਕ ਹੈ। ਤੇ ਅਪ੍ਰੈਲ ਦਾ ਤੁਸੀਂ ਫਿਊਚਰ ਦੇਖ ਸਕਦੇ ਜੋ। ਜੇ ਆਪਾਂ ਫਿਊਚਰ ਨੂੰ ਬਾਏ ਕਰਦੇ ਹਾਂ ਤੇ ਇੱਥੇ ਤੁਸੀਂ ਦੇਖ ਸਕਦੇ ਜੋ, ਠੀਕ ਹੈ, ਆਹ ਪ੍ਰਾਈਸ ਲੱਗੇਗਾ ਦੋ ਲੱਖ ਇੱਕ ਹਜ਼ਾਰ ਨੌ ਸੌ ਚੁਹੱਤਰ ਰੁਪਏ, ਠੀਕ ਹੈ। ਤੇ ਇਸੇ ਤਰ੍ਹਾਂ ਹੀ ਇਸ ਨੂੰ ਸੈੱਲ ਕਰਨ ਦੇ ਪੈਸੇ ਲੱਗਣਗੇ, ਠੀਕ ਹੈ। ਇਹ ਦੇਖ ਸਕਦੇ ਜੋ ਸੇਮ, ਮਤਲਬ ਕਿ ਫਿਊਚਰ ਬਾਏ ਤੇ ਸੈੱਲ ਦਾ ਸੇਮ ਹੀ ਪ੍ਰਾਈਸ ਹੁੰਦਾ ਹੈ, ਚਾਹੇ ਤੁਸੀਂ ਬੈਂਕ ਨਿਫਟੀ ਬੈਂਕ ਨਿਫਟੀ 'ਚ ਕਰਦੇ ਹੋ, ਚਾਹੇ ਤੁਸੀਂ Crude oil 'ਚ ਕਰਦੇ ਹੋ। ਮਤਲਬ ਕਿ ਜਿਸ ਤਰ੍ਹਾਂ ਕਾਲ ਤੇ ਪੁੱਟ ਦਾ ਪ੍ਰਾਈਸ ਡਿਫਰੈਂਟ ਹੋ ਸਕਦਾ ਹੈ, ਪਰ ਫਿਊਚਰ ਦਾ ਪ੍ਰਾਈਸ ਸੈੱਲ ਪਾਸ ਵਾਲੇ ਪਾਸੇ ਵੀ ਓਨਾ ਹੁੰਦਾ ਹੈ ਤੇ ਬਾਏ ਵਾਲੇ ਪਾਸੇ ਵੀ ਓਨਾ ਹੁੰਦਾ ਹੈ, ਠੀਕ ਹੈ। ਹੁਣ ਆਪਾਂ ਇਹਦੀ ਗੱਲ ਕਰਦੇ ਹਾਂ ਕਿ ਆਪਸ਼ਨ ਦੀ। ਹੁਣ ਇਹ ਚੱਲ ਰਿਹਾ ਹੈ ਉਨਾਹਠ ਸੌ ਤੇ, ਠੀਕ ਹੈ। ਇਹਦੇ ਵਿੱਚ ਦੇਖੋ ਮੈਂ ਕਾਫੀ ਟ੍ਰੇਡ ਕੀਤੀ ਹੋਈ ਹੈ ਤੇ ਕੁਛ ਐਕਸਪੀਰੀਅੰਸ ਤੁਹਾਨੂੰ ਇੱਥੇ ਸ਼ੇਅਰ ਕਰ ਦਿੰਦੇ ਆ। ਇਹਦੇ ਵਿੱਚ ਜਿਹੜੇ ਆ ਹੁੰਦੇ ਆ ਨਾ, ਅਠਵੰਜਾ ਸੌ ਪੰਜਾਹ ਹੋ ਗਿਆ, ਉਨਾਹਠ ਸੌ ਪੰਜਾਹ ਹੋ ਗਿਆ, ਛੇ ਹਜ਼ਾਰ ਪੰਜਾਹ ਵਾਲੇ, ਇਹ ਜਿਹੜੇ ਆਪਸ਼ਨ ਹੈ ਕਦੇ ਵੀ ਤੁਹਾਨੂੰ ਬਾਏ ਨਹੀਂ ਕਰਨੇ ਚਾਹੀਦੇ, ਚਾਹੇ ਕਾਲ ਸਾਈਡ ਚਾਹੇ ਪੁੱਟ ਸਾਈਡ, ਠੀਕ ਹੈ। ਇਹਨਾਂ ਦੇ ਵਿੱਚ ਬਹੁਤ ਲਿਕੁਇਡਿਟੀ ਘੱਟ ਹੁੰਦੀ ਹੈ, ਹਮੇਸ਼ਾ ਇਹੋ ਬਾਏ ਕਰਿਆ ਕਰੋ। ਉਨਾਹਠ ਸੌ ਹੋ ਗਿਆ, ਅਠਵੰਜਾ ਸੌ, ਛੇ ਹਜ਼ਾਰ ਹੈ ਨਾ, ਇਕਾਹਠ ਸੌ, ਇਹਨਾਂ ਨੂੰ ਹੀ ਬਾਏ ਕਰਨਾ ਚਾਹੀਦਾ। ਜਿਹੜੇ ਪੰਜਾਹ ਵਾਲੇ ਉਹ ਬਾਏ ਨਹੀਂ ਕਰਨੇ ਚਾਹੀਦੇ, ਠੀਕ ਹੈ। ਤੇ ਇਹ ਹੁਣ ਚੱਲ ਰਿਹਾ ਹੈ ਆਪਣਾ ਅਠਵੰਜਾ ਸੌ ਪੰਜਾਹ ਤੇ, ਤੇ ਉਨਾਹਠ ਸੌ ਦਾ ਆਪਾਂ ਕਾਲ ਦੇਖਾਂਗੇ। ਇਹਦੇ ਵਿੱਚ ਵੀ ਦੇਖੋ ਮਾਰਚ ਦਾ, ਅਪ੍ਰੈਲ ਦਾ ਹੀ ਆਵੇਗਾ, ਕਿਉਂਕਿ ਅਪ੍ਰੈਲ 'ਚ ਹੀ ਹੋਵੇਗੀ ਹੁਣ। ਸੋਲਾਂ ਅਪ੍ਰੈਲ ਨੂੰ ਆਪਾਂ ਸੋਲਾਂ ਅਪ੍ਰੈਲ ਵਾਲੀ ਕੀਤੀ ਹੈ, ਠੀਕ ਹੈ। ਤੇ ਇੱਥੋਂ ਆਪਾਂ ਬਾਏ ਕਰਦੇ ਹਾਂ ਤੇ ਇੱਥੇ ਪ੍ਰਾਈਸ ਆ ਰਿਹਾ, ਠੀਕ ਹੈ। ਦੇਖ ਸਕਦੇ ਜੀ ਤੁਸੀਂ ਸਤਾਰਾਂ ਹਜ਼ਾਰ, ਠੀਕ ਹੈ, ਸਤਾਰਾਂ ਹਜ਼ਾਰ ਅੱਸੀ ਰੁਪਏ ਨਾਲ ਆਪਾਂ ਇਹਦਾ ਆਪਸ਼ਨ ਬਾਏ ਕਰ ਸਕਦੇ ਹਾਂ ਇੱਕ ਲੋਟ, ਠੀਕ ਹੈ। ਇਹ ਲੋਟ ਲੋਟ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਇਸੇ ਤਰ੍ਹਾਂ ਹੀ ਪੁੱਟ ਵਾਲੇ ਪਾਸੇ, ਠੀਕ ਹੈ, ਪੁੱਟ ਵਾਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਸਤਾਰਾਂ ਹਜ਼ਾਰ ਰੁਪਏ ਨਾਲ ਆਪਾਂ ਬਾਏ ਕਰ ਸਕਦੇ ਹਾਂ ਇੱਕ ਕੁਆਂਟੀਟੀ, ਠੀਕ ਹੈ। ਤੇ ਹੁਣ ਆਪਾਂ ਚੱਲਾਂਗੇ Crude oil mini ਦੇ ਵਿੱਚ। ਹੁਣ ਦੇਖੋ Crude oil ਤੇ Crude oil mini ਦੇ ਵਿੱਚ ਕੁਛ ਡਿਫਰੈਂਸ ਨਹੀਂ ਗਾ। ਦੋਨਾਂ ਦੇ ਵਿੱਚ ਟ੍ਰੇਡ ਕਰਨ ਲਈ ਤੁਸੀਂ Crude oil ਦਾ ਹੀ ਚਾਰਟ ਦੇਖਣਾ ਹੈ। ਉਹਦੇ ਵਿੱਚ ਬਸ ਇਹੀ ਹੈ ਕਿ ਉਹ ਲੋਟ ਸਾਈਜ਼ ਛੋਟਾ ਕੀਤਾ ਹੋਵੇਗਾ ਤੇ ਪੈਸੇ ਆਪਣੇ ਘੱਟ ਲੱਗਣਗੇ, ਠੀਕ ਹੈ। ਚੱਲਦੇ ਹਾਂ ਹੁਣ ਆਪਾਂ Crude oil ਐਮ ਦੇ ਵਿੱਚ, ਠੀਕ ਹੈ। ਆਹ ਦੇਖੋ Crude oil ਐਮ, ਠੀਕ ਹੈ। ਤੇ ਇਹਦੇ ਵਿੱਚ ਹੁਣ ਆਪਾਂ ਐਕਸਪਾਇਰੀ ਇਹਦੀ ਸਿਲੈਕਟ ਕਰਾਂਗੇ, ਠੀਕ ਹੈ। ਇਹਦੀ ਵੀ ਸੇਮ ਐਕਸਪਾਇਰੀ ਉਸੇ ਤਰੀਕ ਨੂੰ ਆ ਜਿੰਨੀ ਨੂੰ ਉਹਦੀ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਜੋ ਵੀ ਹੱਥ ਲਿਆ ਹੋਵੇਗਾ, ਉਹ ਆਈ ਡੇਟਾ ਵਗੈਰਾ, ਉਹ ਸਾਰਾ ਕੁਛ, ਮਤਲਬ ਕਿ ਥੋੜ੍ਹਾ ਜਿਹਾ ਇਹਦੇ ਵਿੱਚ ਲਿਕੁਇਡਿਟੀ ਘੱਟ ਆ ਉਹਦੇ ਨਾਲੋਂ, ਠੀਕ ਹੈ, ਕਿਉਂਕਿ ਸੇਮ ਉਹੀ ਗੱਲ ਫਿਰ ਤੋਂ ਆ ਗਈ, ਕਿਉਂਕਿ ਲੋਕ ਜਿਹੜਾ ਮੇਨ ਹੈ ਉਹਦੇ ਵਿੱਚ ਜ਼ਿਆਦਾ ਟ੍ਰੇਡ ਕਰਦੇ ਆ, ਠੀਕ ਹੈ। ਤੇ ਇਹਦੇ ਵਿੱਚ ਮਤਲਬ ਕਿ ਉਹ ਲੋਕ ਟ੍ਰੇਡ ਕਰਦੇ ਜਿਹੜੇ ਘੱਟ ਪੈਸੇ ਨਾਲ ਕਰਨਾ ਚਾਹੁੰਦੇ। ਫਿਰ ਵੀ ਮਤਲਬ ਕਿ Copper ਨਾਲੋਂ ਇਹਦੇ ਵਿੱਚ ਠੀਕ ਠਾਕ ਹੈਗੀ ਆ ਵੋਲੀਅਮ ਵੀ, ਠੀਕ ਹੈ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਇਹਦਾ ਪ੍ਰਾਈਸ ਚੈੱਕ ਕਰ ਲੈਂਦੇ ਹਾਂ, ਠੀਕ ਹੈ। ਇਹਦੇ ਵਾਸਤੇ ਆਪਾਂ ਲਿਖਾਂਗੇ ਕਰੂਡ Crude oil crude oil M ਲਿਖਾਂਗੇ ਆਪਾਂ, ਠੀਕ ਹੈ, Crude oil ਐਮ, ਠੀਕ ਹੈ। ਇਹ ਦੇਖੋ, ਸਭ ਤੋਂ ਉੱਤੇ ਆਪਾਂ ਨੂੰ ਤੁਹਾਨੂੰ ਮਿਲ ਗਿਆ ਹੋਵੇਗਾ ਇਹ ਐਮ ਸੀ ਐਕਸ ਦਾ ਫਿਊਚਰ, ਠੀਕ ਹੈ। ਆ ਪਿੱਛੇ ਤੁਸੀਂ ਆਈਕਨ ਵੀ ਦੇਖ ਸਕਦੇ ਹੋ। ਇੱਥੇ ਆਪਾਂ ਬਾਏ ਤੇ ਕਲਿੱਕ ਕਰਾਂਗੇ, ਠੀਕ ਹੈ। ਇਹ ਦੇਖ ਸਕਦੇ ਜੋ, ਇਹਦੇ ਵਿੱਚ ਦੇਖੋ ਕਿ ਫਿਊਚਰ ਜਿਹੜਾ ਤੁਹਾਨੂੰ ਸਸਤਾ ਮਿਲ ਜਾਵੇਗਾ, ਕਿਉਂਕਿ ਇਹਦੇ ਵਿੱਚ ਕੀ ਹੈ ਕਿ ਲੋਟ ਸਾਈਜ਼ ਇੱਕ ਹੀ ਹੈ, ਪਰ ਇਹਦਾ ਮਤਲਬ ਕਿ ਵੈਲਿਊ ਘੱਟ ਹੈ, ਠੀਕ ਹੈ। ਮਤਲਬ ਕਿ ਕਾਊਂਟਰ ਲੋਟ ਦੀ ਵੈਲਿਊ ਘੱਟ ਹੈ, ਜਿਸ ਤਰ੍ਹਾਂ ਆਪਾਂ ਕਰਦੇ ਹਾਂ ਨਾ ਨਿਫਟੀ ਦੀ ਪਝੱਤਰ ਦੀ ਜਾਂ ਬੈਂਕ ਨਿਫਟੀ ਦੀ ਤੀਹ ਦੀ, ਉਸ ਤਰ੍ਹਾਂ, ਠੀਕ ਹੈ। ਇੱਥੇ ਵੈਸੇ ਸ਼ੋਅ ਨਹੀਂ ਕੀਤਾ ਹੋਇਆ ਇਹਨਾਂ ਨੇ, ਪਰ ਇਹਦੀ ਘੱਟ ਹੈ, ਠੀਕ ਹੈ। ਪੈਸੇ ਘੱਟ ਲੱਗਣਗੇ, ਪ੍ਰੋਫਿਟ ਵੀ ਘੱਟ ਹੋਊਗਾ, ਲੋਸ ਵੀ ਘੱਟ ਹੋਊਗਾ, ਠੀਕ ਹੈ। ਮਤਲਬ ਵੀਹ ਹਜ਼ਾਰ, ਇੱਕੀ ਹਜ਼ਾਰ ਨਾਲ ਆਪਾਂ ਫਿਊਚਰ ਬਾਏ ਤੇ ਸੈੱਲ ਕਰ ਸਕਦੇ ਹਾਂ, ਠੀਕ ਹੈ। ਉਸ ਤੋਂ ਇਲਾਵਾ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਆਪਸ਼ਨ ਦੀ, ਜਿਸ ਤਰ੍ਹਾਂ ਦੇਖੋ ਕਿ ਪ੍ਰਾਈਸ ਤਾਂ ਓਨੇ ਤੇ ਹੀ ਚੱਲ ਰਿਹਾ ਹੈ ਵੀ ਹੁਣ, ਠੀਕ ਹੈ, ਆਪਣਾ ਅਠਵੰਜਾ ਸੌ ਪੰਜਾਹ ਤੇ, ਤੇ ਆਪਾਂ ਉਣਾਹਠ ਸੌ ਦਾ ਦੇਖਾਂਗੇ। ਇਹਦੇ ਵਿੱਚ ਵੀ ਜੇ ਤੁਸੀਂ ਟ੍ਰੇਡ ਕਰਨੀ ਤੇ ਪੰਜਾਹ ਵਾਲਾ ਕਦੇ ਨਾ ਲਿਓ, ਠੀਕ ਹੈ। ਤੇ ਆਪਾਂ ਇੱਥੇ ਗੱਲ ਕਰਦੇ ਹਾਂ ਕਾਲ ਸਾਈਡ ਪ੍ਰਾਈਸ ਦੀ, ਠੀਕ ਹੈ। ਤੇ ਇਸ ਨੂੰ ਆਪਾਂ ਬਾਏ ਤੇ ਕਲਿੱਕ ਕਰਾਂਗੇ ਤੇ ਇਹ ਦੇਖ ਸਕਦੇ ਜੋ ਤੁਸੀਂ, ਠੀਕ ਹੈ, ਇਹਦਾ ਪ੍ਰਾਈਸ ਬਹੁਤ ਘੱਟ ਚੱਲ ਰਿਹਾ, ਠੀਕ ਹੈ। ਸਤਾਰਾਂ ਸੌ ਤੀਹ ਰੁਪਏ ਦੇ ਵਿੱਚ ਤੁਸੀਂ ਇੱਕ ਲੋਟ ਬਾਏ ਕਰ ਸਕਦੇ ਜੋ, ਠੀਕ ਹੈ, ਇਹਦਾ। ਤੇ ਉਸ ਤੋਂ ਇਲਾਵਾ ਜੇ ਆਪਾਂ ਪੁੱਟ ਦੀ ਗੱਲ ਕਰੀਏ ਤੇ ਇੱਥੇ ਆਪਾਂ ਪੁੱਟ ਤੇ ਕਰਕੇ ਦੇਖ ਲੈਂਦੇ ਹਾਂ, ਠੀਕ ਹੈ। ਪੁੱਟ ਪੁੱਟ ਦਾ ਵੀ ਸੇਮ ਅਠਾਰਾਂ ਸੌ, ਠੀਕ ਹੈ। ਮਤਲਬ ਕਿ ਇਹਦਾ ਪ੍ਰਾਈਸ ਬਹੁਤ ਘੱਟ ਆ, ਕਿਉਂਕਿ ਇਹਦੇ ਵਿੱਚ ਮੇਰੇ ਹਿਸਾਬ ਨਾਲ ਜੇ ਜੇ ਨਾਰਮਲ Crude oil ਦੇ ਵਿੱਚ ਆਪਾਂ ਟ੍ਰੇਡ ਕਰਦੇ ਹਾਂ ਤਾਂ ਉਸ ਤੋਂ ਦਸ ਗੁਣਾ ਘੱਟ ਇਹ ਲੋਟ ਸਾਈਜ਼ ਹੋਵੇਗਾ, ਠੀਕ ਹੈ। ਬਾਕੀ ਇੱਥੇ ਪੂਰੀ ਡਿਟੇਲ ਇਹਨਾਂ ਨੇ ਬ੍ਰੋਕਰ ਨੇ ਨਹੀਂ ਦਿੱਤਾ ਹੋਇਆ, ਉਹ ਕਿਸੇ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਫਿਰ ਤੋਂ ਦੱਸ ਦੇਵਾਂਗੇ ਕਿੰਨਾ ਫਰਕ ਹੈ, ਠੀਕ ਹੈ। ਹੁਣ ਅੱਗੇ ਆਪਾਂ ਚੱਲਦੇ ਹਾਂ, ਠੀਕ ਹੈ। ਹੁਣ ਆਪਾਂ ਚੱਲਾਂਗੇ ਗੋਲਡ ਤੇ, ਠੀਕ ਹੈ। ਅੱਗੇ ਆ ਗਿਆ ਆਪਣਾ ਗੋਲਡ, ਠੀਕ ਹੈ। ਗੋਲਡ ਦੀ ਵੀ ਸੇਮ ਐਕਸਪਾਇਰੀ ਸਿਲੈਕਟ ਕਰਾਂਗੇ, ਠੀਕ ਹੈ। ਤੁਸੀਂ ਦੇਖ ਸਕਦੇ ਜੋ ਐਕਸਪਾਇਰੀ ਛੱਬੀ ਮਾਰਚ ਨੂੰ ਇਹਦੀ, ਠੀਕ ਹੈ। ਇਹਦੀ ਅਜੇ ਐਕਸਪਾਇਰੀ ਹੋਣੀ ਬਾਕੀ ਹੈ, ਠੀਕ ਹੈ, ਲੱਗ ਗਈ ਹੈ ਮਤਲਬ ਐਕਸਪਾਇਰੀ। ਤੇ ਇਹ ਆਪਾਂ ਇਹਦਾ, ਠੀਕ ਹੈ, ਸਤਾਸੀ ਹਜ਼ਾਰ ਸੱਤ ਸੌ ਦੇ ਆਸ-ਪਾਸ ਇਹ ਚੱਲ ਰਿਹਾ, ਠੀਕ ਹੈ। ਤੇ ਇੱਥੇ ਆਪਾਂ ਹੁਣ ਗੋਲਡ ਲਿਖਾਂਗੇ, ਠੀਕ ਹੈ, ਗੋਲਡ, ਠੀਕ ਹੈ, ਗੋਲਡ ਆਪਾਂ ਲਿਖ ਦਿੱਤਾ, ਠੀਕ ਹੈ। ਤੇ ਗੋਲਡ ਐਫ ਯੂ ਟੀ, ਠੀਕ ਹੈ, ਇਹ ਤੁਸੀਂ ਦੇਖ ਪਾ ਰਹੇ ਹੋ, ਠੀਕ ਹੈ। ਇਹਦਾ ਵੀ ਮਤਲਬ ਕਿ ਕਿਉਂਕਿ ਮਾਰਚ ਦੀ ਐਕਸਪਾਇਰੀ ਲੱਗ ਗਈ, ਇਸ ਕਰਕੇ ਆਪਾਂ ਅਪ੍ਰੈਲ ਦਾ ਹੀ ਦੇਖਾਂਗੇ। ਫਿਊਚਰ ਨੂੰ ਦੇਖਦੇ ਹਾਂ ਆਪਾਂ, ਬਾਏ ਕਰਾਂਗੇ ਤੇ ਕਿੰਨੇ ਪੈਸੇ ਲੱਗਣਗੇ, ਠੀਕ ਹੈ। ਆਹ ਦੇਖ ਸਕਦੇ ਜੇ ਤੁਸੀਂ ਸੱਤ ਲੱਖ ਉਨੱਤੀ ਹਜ਼ਾਰ ਸੱਤ ਸੌ ਸੋਲਾਂ, ਠੀਕ ਹੈ, ਇੰਨੇ ਪੈਸੇ ਇਹਦੇ ਵਿੱਚ ਲੱਗਣਗੇ, ਠੀਕ ਹੈ, ਫਿਊਚਰ ਨੂੰ ਬਾਏ ਕਰਨ ਦੇ, ਠੀਕ ਹੈ। ਤੇ ਜੇ ਆਪਾਂ ਮਤਲਬ ਕਿ ਫਿਊਚਰ ਨੂੰ ਸੈੱਲ ਕਰਦੇ ਹਾਂ ਤਾਂ ਵੀ ਇੰਨੇ ਹੀ ਪੈਸੇ ਲੱਗਣਗੇ, ਠੀਕ ਹੈ, ਕਿਉਂਕਿ ਇਹਦਾ ਰੇਟ ਬਹੁਤ ਜ਼ਿਆਦਾ ਸਤਾਸੀ ਹਜ਼ਾਰ ਰੇਟ ਹੈ, ਤੇ ਇਸ ਕਰਕੇ ਇੰਨੇ ਪੈਸੇ ਇਹਦੇ ਵਿੱਚ ਲੱਗਣੇ ਹੀ ਲੱਗਣੇ ਆ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਵਿੱਚ ਆਪਸ਼ਨ ਦੀ, ਸਤਾ ਸਤਾਸੀ ਹਜ਼ਾਰ ਸੱਤ ਸੌ ਤੇ ਇਹ ਚੱਲ ਰਿਹਾ, ਠੀਕ ਹੈ। ਤੇ ਸਤਾਸੀ ਹਜ਼ਾਰ ਸੱਤ ਸੌ ਦਾ ਆਪਾਂ ਇਹਦੇ ਵਿੱਚ ਦੇਖਾਂਗੇ, ਠੀਕ ਹੈ, ਸਤਾਸੀ ਹਜ਼ਾਰ ਸਤਾਸੀ ਹਜ਼ਾਰ ਸੱਤ ਸੌ ਦਾ ਆਪਾਂ ਇਹਦੇ ਵਿੱਚ ਕਾਲ ਦੇਖਾਂਗੇ, ਠੀਕ ਹੈ। ਸਤਾਸੀ ਹਜ਼ਾਰ ਸੱਤ ਸੌ ਦਾ ਆਪਾਂ ਇਹਦੇ ਵਿੱਚ ਕਾਲ ਦੇਖਾਂਗੇ, ਇਹ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਸਤਾਸੀ ਹਜ਼ਾਰ ਸੱਤ ਸੌ ਦਾ ਅਪ੍ਰੈਲ ਦਾ ਕਾਲ, ਠੀਕ ਹੈ, ਇਹ ਮਾਰਚ ਦਾ ਕਾਲ, ਠੀਕ ਹੈ। ਦੋਨੇ ਦੇਖ ਲੈਂਦੇ ਆ। ਮਾਰਚ ਦਾ ਕਾਲ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਇੱਕ ਲੱਖ ਸਤੱਤਰ ਸੌ ਪੰਜਾਹ, ਠੀਕ ਹੈ। ਤੇ ਜੇ ਆਪਾਂ ਅਪ੍ਰੈਲ ਅਪ੍ਰੈਲ ਦਾ ਦੇਖੀਏ, ਠੀਕ ਹੈ, ਅਪ੍ਰੈਲ ਦਾ ਕਾਲ ਦੇਖੀਏ ਤੇ ਉਹ ਸ਼ਾਇਦ ਇਦੋਂ ਵੀ ਮਹਿੰਗਾ ਹੋਵੇਗਾ, ਠੀਕ ਹੈ। ਉਹ ਦੋ ਲੱਖ ਤੋਂ ਵੀ ਉੱਤੇ ਆ, ਠੀਕ ਹੈ, ਕਿਉਂਕਿ ਉਹ ਅਜੇ ਐਕਸਪਾਇਰੀ ਦੋ ਵਾਰ ਆ ਤੇ ਅਜੇ ਜਿਹੜੀ ਟ੍ਰੇਡ ਕਰਨਗੇ ਲੋਕ ਉਹ ਇਸ ਦੇ ਵਿੱਚ, ਮਤਲਬ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਪੈਸੇ ਲੱਗਦੇ ਆ, ਚਾਹੇ ਆਪਾਂ ਕਾਲ ਲੈਂਦੇ ਹਾਂ, ਚਾਹੇ ਆਪਾਂ ਪੁੱਟ ਲੈਂਦੇ ਹਾਂ, ਠੀਕ ਹੈ। ਤੁਸੀਂ ਦੇਖ ਸਕਦੇ ਜੋ ਪੁੱਟ ਵਾਲੇ ਪਾਸੇ ਘੱਟ ਹੈ ਕਿਉਂਕਿ ਹੁਣ ਟ੍ਰੈਂਡ ਇਹਦਾ ਅਪ ਚੱਲ ਰਿਹਾ, ਠੀਕ ਹੈ। ਤੇ ਇਹਦੇ ਵਿੱਚ ਮਤਲਬ ਕਿ ਆਲਮੋਸਟ ਤੁਸੀਂ ਲੱਖ ਪਲੱਸ ਮੰਨ ਕੇ ਚੱਲੋ ਕਿ ਟ੍ਰੇਡ ਕਰਨ ਲਈ ਤੁਹਾਨੂੰ ਪੈਸੇ ਚਾਹੀਦੇ ਆ ਇੱਕ ਲੋਟ ਦੇ ਵਿੱਚ, ਠੀਕ ਹੈ। ਹੁਣ ਦੇਖਦੇ ਹਾਂ ਕਿ ਇਹਦਾ ਵੀ ਇੱਕ ਛੋਟਾ ਵਰਜਨ ਹੈ। ਹੁਣ ਦੇਖੋ ਕਿ ਇਹ ਜਿਹੜਾ ਇਹਦੇ ਬਾਰੇ ਮੈਨੂੰ ਥੋੜ੍ਹੀ ਜਿਹੀ ਜ਼ਿਆਦਾ ਜਾਣਕਾਰੀ ਇਹ ਹੈਗੀ ਆ ਕਿ Crude oil ਦੇ ਵਿੱਚ ਜਿਹੜਾ ਆਪਾਂ ਮਤਲਬ ਕਿ ਇੱਕ ਲੋਟ ਲੈਂਦੇ ਹਾਂ, ਉਹ ਇੱਕ ਕੇ ਜੀ ਦੇ ਬਰਾਬਰ ਹੁੰਦਾ ਹੈ, ਚਾਹੇ ਆਪਾਂ ਫਿਊਚਰ ਬਾਏ ਕਰਦੇ ਹਾਂ। ਮਤਲਬ ਕਿ ਜਿਹੜਾ ਤੁਹਾਡਾ ਸੱਤ ਅੱਠ ਲੱਖ ਰੁਪਏ ਦੇ ਵਿੱਚ ਇੱਕ ਕਰੋੜ ਕੀ ਬਾਏ ਹੋਏਗਾ। ਹੁਣ ਕਈ ਲੋਕਾਂ ਨੂੰ ਇੱਥੇ ਗਲਤ ਲੱਗੇਗਾ ਕਿ ਇੰਨਾ ਕਿਤਨਾ ਬਾਏ ਹੋ ਸਕਦਾ ਹੈ। ਦੇਖੋ ਕਿ ਉਹ ਮਾਰਜਨ ਜਿਹੜਾ ਸਾਰੀਆਂ ਐਕਸਚੇਂਜਾਂ ਦਾ ਫਿਕਸ ਮਾਰਜਨ ਹੁੰਦਾ, ਮਾਰਜਨ ਦਾ ਕਰਕੇ ਇੰਨਾ ਬਾਏ ਹੋ ਜਾਂਦਾ ਹੈ, ਮਤਲਬ ਕਿ ਕਿਸੇ ਨੇ ਵੀ ਲੈਣਾ ਨਹੀਂ ਹੁੰਦਾ, ਉਹ ਆਟੋਮੈਟਿਕ ਤੈਅ ਹੁੰਦਾ ਹੈ, ਠੀਕ ਹੈ, ਕਿਉਂਕਿ ਇਹ ਟ੍ਰੇਡ ਕਰ ਰਹੇ ਆਪਾਂ। ਮਤਲਬ ਕਿ ਅੱਠ ਲੱਖ ਦੇ ਕਰੀਬ ਆਪਾਂ ਜੇ ਗੋਲਡ ਦੇ ਵਿੱਚ ਫਿਊਚਰ ਬਾਏ ਕਰਦੇ ਹਾਂ ਤਾਂ ਇੱਕ ਕਿਲੋ ਨੂੰ ਆਪਾਂ ਗੋਲਡ ਮਤਲਬ ਕਿ ਬਾਏ ਕਰ ਲਿਆ, ਜੇ ਆਪਾਂ ਸੈੱਲ ਕਰਦੇ ਹਾਂ ਤਾਂ ਇੱਕ ਕਿਲੋ ਗੋਲਡ ਆਪਾਂ ਸੈੱਲ ਕਰ ਦਿੱਤਾ, ਠੀਕ ਹੈ। ਉਸੇ ਤਰ੍ਹਾਂ ਹੀ ਆਪਸ਼ਨ ਦੇ ਵਿੱਚ ਵੀ ਇਹ ਜਿਹੜਾ ਆਪਾਂ ਨਾਰਮਲ ਗੋਲਡ ਦੇ ਵਿੱਚ ਬਾਏ ਕਰਾਂਗੇ, ਠੀਕ ਹੈ, ਉਹ ਇੱਕ ਇੱਕ ਕਿਲੋ ਦੇ ਬਰਾਬਰ ਹੋਵੇਗਾ। ਜੇ ਆਪਾਂ ਪੁੱਟ ਬਾਏ ਕਰਾਂਗੇ, ਉਹ ਵੀ ਇੱਕ ਕਿਲੋ ਦੇ ਬਰਾਬਰ ਹੋਵੇਗਾ, ਕਿਉਂਕਿ ਇਹ ਜਿਹੜੀਆਂ ਪ੍ਰੋਡਕਟ ਹੈ ਕੇ ਜੀ ਦੇ ਵਿੱਚ ਤੇ ਗ੍ਰਾਮਾਂ ਦੇ ਵਿੱਚ ਇਹਨਾਂ ਦੀ ਵਿਕਰੀ ਹੁੰਦੀ ਹੈ, ਠੀਕ ਹੈ। ਤੇ ਇਸੇ ਤਰ੍ਹਾਂ ਮਿਨੀ ਦੇ ਵਿੱਚ ਜੇ ਆਪਾਂ ਆਵਾਂਗੇ, ਉਹਦੇ ਵਿੱਚ ਡਿਫਰੈਂਸ ਕੀ ਆ, ਉਹ ਵੀ ਮੈਂ ਤੁਹਾਨੂੰ ਦੱਸ ਦੇਵਾਂਗਾ। ਜਦੋਂ ਆਪਾਂ, ਮਾਫ ਕਰਨਾ, Crude oil ਮਿਨੀ ਨਹੀਂ, ਗੋਲਡ ਮਿਨੀ, ਠੀਕ ਹੈ। ਗੋਲਡ ਮਿਨੀ ਦੇ ਵਿੱਚ ਜਿੱਥੇ ਮਤਲਬ ਕਿ ਨਾਰਮਲ ਜਿਹੜਾ ਗੋਲਡ ਉਹਦੇ ਵਿੱਚ ਜਿਹੜਾ ਲੋਟ ਸਾਈਜ਼ ਕਿਲੋ ਦੇ ਬਰਾਬਰ ਹੁੰਦਾ ਹੈ ਤੇ ਇਹਦੇ ਵਿੱਚ ਸੌ ਗ੍ਰਾਮ ਦੇ ਬਰਾਬਰ ਹੁੰਦਾ ਹੈ, ਠੀਕ ਹੈ, ਮਤਲਬ ਕਿ ਦਸ ਗੁਣਾ ਉਹਦੇ ਨਾਲੋਂ ਨਿੱਕਾ ਹੈ, ਠੀਕ ਹੈ। ਤੇ ਇਹਦੀ ਵੀ ਐਕਸਪਾਇਰੀ ਸੇਮ ਉਸੇ ਹੀ ਦਿਨ ਹੋਵੇਗੀ ਜਿਸ ਤਰ੍ਹਾਂ Crude oil ਮਿਨੀ ਦੀ ਤੇ Crude oil ਨਾਰਮਲ ਦੀ ਹੁੰਦੀ ਹੈ, ਠੀਕ ਹੈ। ਇਹਦੇ ਵਿੱਚ ਹੁਣ ਆਪਾਂ ਇੱਥੇ ਮੋਬਾਈਲ ਦੀ ਸਕਰੀਨ ਤੇ ਗੋਲਡ ਐਮ ਲਿਖਾਂਗੇ, ਠੀਕ ਹੈ, ਗੋਲਡ ਐਮ, ਠੀਕ ਹੈ, ਗੋਲਡ ਐਮ ਲਿਖਾਂਗੇ ਤੇ ਇੱਥੇ ਫਿਊਚਰ ਆ ਜਾਵੇਗਾ, ਠੀਕ ਹੈ। ਸਭ ਤੋਂ ਉੱਤੇ ਦੇਖੋ ਕਿ ਅਪ੍ਰੈਲ ਦਾ ਫਿਊਚਰ ਆ ਗਿਆ, ਠੀਕ ਹੈ। ਤੇ ਇਹਦੇ ਵਿੱਚ ਹੁਣ ਆਪਾਂ ਇੱਥੇ ਬਾਏ ਤੇ ਕਲਿੱਕ ਕਰਾਂਗੇ, ਠੀਕ ਹੈ। ਬਾਏ ਤੇ ਕਲਿੱਕ ਕਰਾਂਗੇ ਤੇ ਇਹ ਦੇਖੋ ਇਹਦਾ ਬਹੱਤਰ ਹਜ਼ਾਰ ਵਿੱਚ ਬਾਏ ਹੋ ਜਾਵੇਗਾ, ਤੇ ਜਿੱਥੇ ਕਿ ਉਹਦਾ ਸੱਤ ਲੱਖ ਦੇ ਵਿੱਚ ਹੁੰਦਾ ਸੀ। ਕਿਉਂ ਹੁੰਦਾ ਸੀ? ਕਿਉਂਕਿ ਉਹਦਾ ਪ੍ਰਾਈਸ ਉਹ ਇੱਕ ਕਿਲੋ ਦੇ ਬਰਾਬਰ ਸੀ ਤੇ ਇਹ ਸੌ ਗ੍ਰਾਮ ਦੇ, ਮਤਲਬ ਕਿ ਦਸਵਾਂ ਹਿੱਸਾ ਘੱਟ ਹੋਵੇਗਾ। ਸਿੱਧਾ ਸਿੰਪਲ ਸਵਾਲ ਹੈ, ਠੀਕ ਹੈ, ਹੋਰ ਕੁਛ ਇਹਦੇ ਵਿੱਚ ਲੌਜਿਕ ਨਹੀਂ ਗਾ। ਇਹ ਮਤਲਬ ਕਿ ਲੋਟ ਸਾਈਜ਼ ਛੋਟਾ ਆ, ਇਹ ਸੌ ਗ੍ਰਾਮ ਦੇ ਬਰਾਬਰ ਹੋਵੇਗਾ ਤੇ ਉਹ ਕਿਲੋ ਦੇ ਬਰਾਬਰ ਹੈ, ਠੀਕ ਹੈ। ਤੇ ਹੁਣ ਇਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਆਪਸ਼ਨ ਦੀ, ਠੀਕ ਹੈ। ਸਤਾਸੀ ਹਜ਼ਾਰ ਸੱਤ ਸੌ 'ਤੇ ਇਹ ਚੱਲ ਰਿਹਾ ਹੈ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਕਾਲ 'ਤੇ ਜਾਵਾਂਗੇ ਤੇ ਬਾਏ ਕਰਾਂਗੇ ਤੇ ਇਹਦੇ ਵਿੱਚ ਦੇਖੋ ਕਿ ਤੁਹਾਡਾ ਮਤਲਬ ਕਿ ਦਸ ਤੋਂ ਵੀਹ ਹਜ਼ਾਰ ਦੇ ਵਿੱਚ ਵਿੱਚ ਕਾਲ ਤੇ ਪੁੱਟ ਬਾਏ ਹੋ ਜਾਵੇਗੀ, ਕਿਉਂਕਿ ਸੇਮ ਉਹੀ ਗੱਲ ਕਿ ਇਹ ਸੌ ਗ੍ਰਾਮ ਦਾ ਲੋਟ ਸਾਈਜ਼ ਹੈ ਤੇ ਉਹ ਕਿਲੋ ਦਾ ਲੋਟ ਸਾਈਜ਼ ਹੈ ਨਾਰਮਲ ਗੋਲਡ ਦੇ ਵਿੱਚ, ਠੀਕ ਹੈ। ਤੇ ਇੰਨੇ ਨਾਲ ਤੁਸੀਂ ਟ੍ਰੇਡ ਕਰ ਸਕਦੇ ਜੋ ਇਹਦੇ ਵਿੱਚ। ਬਾਕੀ ਇਹਦੇ ਵਿੱਚ ਜੇ ਗੱਲ ਕਰੀਏ ਆਪਾਂ ਵੋਲੀਅਮ ਵਗੈਰਾ ਦੀ, ਸੈਲਰ ਵਗੈਰਾ ਦੀ, ਤੇ ਕਾਫੀ ਨੇ, ਚਾਹੇ ਤੁਸੀਂ ਨਾਰਮਲ ਦੀ ਗੱਲ ਕਰੋ, ਚਾਹੇ ਮਿਨੀ ਦੀ ਗੱਲ ਕਰੋ, ਠੀਕ ਆ। ਤੇ ਹੁਣ ਆਪਾਂ ਚੱਲਦੇ ਹਾਂ ਨੈਕਸਟ, ਆਪਣਾ ਟੌਪਿਕ ਹੋਵੇਗਾ ਅਗਲਾ Natural GAS, ਠੀਕ ਹੈ। ਪਹਿਲਾਂ ਆਪਾਂ Natural GAS ਨਾਰਮਲ ਦੇਖਾਂਗੇ, ਉਸ ਤੋਂ ਬਾਅਦ Natural GAS ਮਿਨੀ ਦੇਖਾਂਗੇ, ਠੀਕ ਹੈ। ਤੇ ਇਹਦੀ ਐਕਸਪਾਇਰੀ ਦੀ ਆਪਾਂ ਗੱਲ ਕਰਦੇ ਹਾਂ, ਚੌਵੀ ਮਾਰਚ ਨੂੰ ਆ, ਠੀਕ ਹੈ। ਤੇ ਇੱਥੋਂ ਆਪਾਂ ਸ਼ੋਅ ਕਰਦੇ ਹਾਂ, ਠੀਕ ਹੈ। ਇਹ ਹੁਣ ਚੱਲ ਰਿਹਾ ਪ੍ਰਾਈਸ ਤਿੰਨ ਸੌ 'ਤੇ, ਠੀਕ ਹੈ। ਦੇਖੋ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਲਿਕੁਇਡਿਟੀ ਹੈ, ਮਤਲਬ ਕਿ Crude oil ਨਾਲੋਂ ਵੀ ਜ਼ਿਆਦਾ ਇਹਦੇ ਵਿੱਚ ਬਹੁਤ ਲੋਕ ਟ੍ਰੇਡ ਕਰਦੇ ਆ, ਠੀਕ ਹੈ। ਤੇ ਇਹਦੇ ਵਿੱਚ ਹੁਣ ਆਪਾਂ ਪਹਿਲਾਂ ਕੀ ਕਰਾਂਗੇ ਕਿ ਇਹਦਾ ਦੇਖਾਂਗੇ ਫਿਊਚਰ ਦਾ ਪ੍ਰਾਈਸ, ਫਿਰ ਆਪਾਂ ਆਪਸ਼ਨ ਦਾ ਦੇਖਾਂਗੇ। ਤੇ ਇੱਥੇ ਆਪਾਂ ਲਿਖਾਂਗੇ ਨੈਚੁਰਲ Natural GAS, ਠੀਕ ਹੈ। ਤੇ ਇਹ ਦੇਖੋ ਮਾਰਚ ਦਾ ਇਹਦਾ ਫਿਊਚਰ ਆ ਗਿਆ, ਕਿਉਂਕਿ ਜੇ ਮਾਰਚ ਦੇ ਦਿਨ ਬਚੇ ਹੋਏ ਆ ਤੇ ਇਹਦਾ ਆ ਰਿਹਾ ਹੈ, ਤੇ ਇਸ ਆਪਾਂ ਮਾਰਚ ਦਾ ਹੀ ਦੇਖ ਲੈਂਦੇ ਹਾਂ, ਠੀਕ ਹੈ। ਤੇ ਫਿਊਚਰ ਇਹਦਾ ਲਗਭਗ ਡੇਢ ਲੱਖ ਦੇ ਵਿੱਚ ਬਾਏ ਹੋਵੇਗਾ, ਠੀਕ ਹੈ। ਇਹਦਾ ਵੀ ਜਿਹੜਾ ਮਤਲਬ ਕਿ ਲੋਟ ਸਾਈਜ਼ ਕਿਲੋ ਜਾਂ ਉਹਦੇ ਹਿਸਾਬ ਨਾਲ ਹੀ ਹੁੰਦਾ ਹੈ, ਬਾਕੀ ਪੂਰਾ ਮੈਨੂੰ ਪਤਾ ਨਹੀਂ। ਬਹੁਤ ਸਾਰੇ ਜਿਹੜੇ ਤੁਹਾਡੇ ਬ੍ਰੋਕਰ ਹੋਣਗੇ ਉਹਨਾਂ ਦੇ ਵਿੱਚ ਇੱਥੇ ਦਿੱਤਾ ਵੀ ਹੁੰਦਾ ਹੈ, ਇਹਦੇ ਵਿੱਚ ਨਹੀਂ ਦਿੱਤਾ ਹੋਇਆ, ਠੀਕ ਹੈ। ਤੇ ਜੇ ਇਹਦਾ ਆਪਾਂ ਫਿਊਚਰ ਬਾਏ ਕਰਦੇ ਹਾਂ, ਡੇਢ ਲੱਖ 'ਚ ਫਿਊਚਰ ਬਾਏ ਹੋਵੇਗਾ, ਡੇਢ 'ਚ ਸੈੱਲ ਹੋਵੇਗਾ, ਠੀਕ ਹੈ। ਜੇ ਆਪਾਂ ਅਪ੍ਰੈਲ ਦਾ ਕਰਦੇ ਹਾਂ ਤੇ ਉਹ ਥੋੜ੍ਹਾ ਜਿਹਾ ਹੋਰ ਮਹਿੰਗਾ, ਥੋੜ੍ਹਾ ਜਿਹਾ ਸਸਤਾ, ਇੱਕ ਲੱਖ ਪੱਚੀ ਹਜ਼ਾਰ 'ਚ ਹੈ, ਠੀਕ ਹੈ। ਹੁਣ ਆਪਾਂ ਇਹਦੀ ਗੱਲ ਕਰਦੇ ਹਾਂ ਕਿ ਇਹਦੇ ਲੋਟ ਸਾਈਜ਼ ਦੀ, ਠੀਕ ਹੈ। ਤਿੰਨ ਸੌ ਚਾਲੀ 'ਤੇ ਹੁਣ ਚੱਲ ਰਿਹਾ ਹੈ, ਤਿੰਨ ਸੌ ਚਾਲੀ ਦੀ ਆਪਾਂ ਸੀ ਈ ਦੇਖ ਲੈਂਦੇ ਹਾਂ, ਠੀਕ ਹੈ। ਇੱਥੇ ਆਪਾਂ Natural GAS ਤਿੰਨ ਸੌ ਚਾਲੀ ਸੀ ਈ, ਠੀਕ ਹੈ। ਸਭ ਤੋਂ ਉੱਤੇ ਦੇਖੋ ਮਾਰਚ ਦਾ ਆ ਗਿਆ ਆ, ਤੁਸੀਂ ਦੇਖ ਸਕਦੇ ਜੋ ਮਾਰਚ ਦਾ ਸੀ ਈ, ਮਾਰਚ ਦਾ ਪੀ ਈ, ਠੀਕ ਹੈ। ਉਸ ਤੋਂ ਇਲਾਵਾ ਅਪ੍ਰੈਲ ਦਾ ਸੀ ਈ ਤੇ ਅਪ੍ਰੈਲ ਦਾ ਪੀ ਈ, ਠੀਕ ਹੈ। ਦੋਵੇਂ ਦੇਖਾਂਗੇ ਆਪਾਂ, ਕਿਉਂਕਿ ਮਾਰਚ ਵਾਲੀ ਐਕਸਪਾਇਰੀ ਲੱਗ ਗਈ ਤੇ ਇਸ ਕਰਕੇ ਉਹ ਸਸਤਾ ਹੋਵੇਗਾ। ਦਸ ਹਜ਼ਾਰ ਦੇ ਵਿੱਚ ਦੇਖੋ ਕਿ ਇਹ ਬਾਏ ਹੋ ਜਾਵੇਗਾ, ਠੀਕ ਹੈ। ਤੇ ਜੇ ਆਪਾਂ ਪੁੱਟ ਦੀ ਗੱਲ ਕਰੀਏ ਤੇ ਉਹ ਉਹ ਤੁਹਾਡੀ ਪੰਜ ਹਜ਼ਾਰ ਦੇ ਵਿੱਚ ਹੋ ਜਾਵੇ, ਕਿਉਂਕਿ ਐਕਸਪਾਇਰੀ ਬਹੁਤ ਨੇੜੇ ਆ। ਅੱਜ ਆਪਾਂ ਸ਼ਾਇਦ ਇਹ ਤੇਈ ਤਰੀਕ ਨੂੰ ਵੀਡੀਓ ਵੀਡੀਓ ਬਣਾ ਰਹੇ ਤੇ ਕੱਲ੍ਹ ਨੂੰ ਇਹਦੀ ਐਕਸਪਾਇਰੀ, ਇਸ ਕਰਕੇ, ਠੀਕ ਹੈ। ਤੇ ਉਸ ਤੋਂ ਅੱਗੇ ਦੇਖੋ ਕਿ ਆਪਾਂ ਜੇ ਅਗਲੇ ਦੇ ਵਿੱਚ ਜਾਂਦੇ ਹਾਂ, ਮੇਨ ਇੱਥੋਂ ਪਤਾ ਲੱਗੇਗਾ, ਠੀਕ ਹੈ। ਦੇਖੋ ਪੈਂਤੀ ਹਜ਼ਾਰ, ਮਤਲਬ ਪੈਂਤੀ ਤੋਂ ਚਾਲੀ ਹਜ਼ਾਰ ਰੁਪਇਆ ਤੁਹਾਡੇ ਕੋਲ ਚਾਹੀਦਾ ਜੇ ਤੁਸੀਂ ਇੱਕ ਲੋਟ ਨਾਲ ਟ੍ਰੇਡ ਕਰਨੀ ਹੈ Natural GAS ਦੇ ਵਿੱਚ, ਠੀਕ ਹੈ। ਚਾਹੇ ਤੁਸੀਂ ਕਾਲ ਸਾਈਡ ਕਰਨੀ ਹੈ, ਚਾਹੇ ਤੁਸੀਂ ਪੁੱਟ ਸਾਈਡ ਕਰਨੀ ਹੈ। ਪੁੱਟ ਸਾਈਡ ਥੋੜ੍ਹਾ ਜਿਹਾ ਘੱਟ ਹੋ ਸਕਦਾ ਕਿਉਂਕਿ ਉਹ ਟ੍ਰੈਂਡ ਦੇ ਅਕੋਰਡਿੰਗ ਹੁੰਦਾ ਹੈ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਹਾਂ Natural GAS ਮਿਨੀ 'ਚ, ਠੀਕ ਹੈ। ਉਹ ਵੀ ਇਹਦਾ ਮਤਲਬ ਕਿ ਛੋਟਾ ਵਰਜਨ ਹੈ, ਠੀਕ ਹੈ। ਇਹ ਆ ਗਿਆ ਆਪਾਂ Natural GAS ਮਿਨੀ, ਠੀਕ ਹੈ। ਤੇ ਇਹ ਆਪਣੀ ਹੋ ਗਈ ਐਕਸਪਾਇਰੀ, ਇਸ ਨੂੰ ਆਪਾਂ ਕਰ ਦਿੱਤਾ ਸ਼ੋ, ਠੀਕ ਹੈ। ਹਾਂ, ਤੇ ਇਹ ਸ਼ੋ ਕਰ ਦੇਖੋ, ਇਹਦੇ ਵਿੱਚ ਵੀ ਮਤਲਬ ਕਿ ਬਹੁਤ ਵਧੀਆ ਵੋਲਿਊਮ, ਬਹੁਤ ਵਧੀਆ ਆਪਸ਼ਨ ਹੈ, ਮਤਲਬ ਕਿ ਸੈਲਰ ਹੈਗੇ ਆ, ਠੀਕ ਹੈ। ਤੇ ਇਹਦੇ ਵਿੱਚ ਵੀ ਤੁਸੀਂ ਟ੍ਰੇਡ ਕਰ ਸਕਦੇ ਹੋ, ਠੀਕ ਹੈ, ਜਿਨ੍ਹਾਂ ਨੇ ਘੱਟ ਪੈਸੇ ਨਾਲ ਕਰਨੀ ਹੈ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਲਿਖਾਂਗੇ N A T G A S, ਕਿਉਂਕਿ ਇਹਦਾ ਸ਼ਾਰਟ ਫਾਰਮ ਤੁਹਾਨੂੰ ਲਿਖਣਾ ਪਵੇਗਾ, ਠੀਕ ਹੈ, ਇਹ ਉਸ ਤਰ੍ਹਾਂ ਨਹੀਂ ਆਵੇਗਾ, ਠੀਕ ਹੈ। ਇਹ ਦੇਖੋ, ਸਭ ਤੋਂ ਉੱਤੇ ਆਪਾਂ ਨੂੰ ਮਿਲ ਗਿਆ Natural GAS ਮਿਨੀ ਦਾ ਫਿਊਚਰ ਤੇ ਅਪ੍ਰੈਲ ਦਾ ਤੇ ਮਾਰਚ ਦਾ। ਪਹਿਲਾਂ ਆਪਾਂ ਫਿਊਚਰ ਤੇ ਹੀ ਚੱਲਦੇ ਹਾਂ। ਫਿਊਚਰ ਨੂੰ ਆਪਾਂ ਬਾਏ ਕਰਾਂਗੇ, ਤੀਹ ਹਜ਼ਾਰ ਰੁਪਇਆ ਲੱਗੇਗਾ, ਠੀਕ ਹੈ। ਉੱਥੇ ਜ਼ਿਆਦਾ ਲੱਗਦਾ ਸੀ, ਠੀਕ ਹੈ, ਡੇਢ ਲੱਖ ਦੇ ਕਰੀਬ ਸੀ, ਠੀਕ ਹੈ, ਤੇ ਇੰਨਾ ਹੀ, ਠੀਕ ਹੈ। ਅਪ੍ਰੈਲ ਦਾ ਜੇ ਦੇਖੀਏ ਤੇ ਉਹ ਥੋੜ੍ਹਾ ਜਿਹਾ ਸਸਤਾ ਹੈ, ਕਿਉਂਕਿ ਉਹ ਅਜੇ ਦੂਰ ਆ। ਤੇ ਹੁਣ ਇਹਦੇ ਵਿੱਚ ਆਪਾਂ ਆਪਸ਼ਨ ਦੀ ਗੱਲ ਕਰਦੇ ਹਾਂ, ਠੀਕ ਹੈ। ਤੇ ਆਪਸ਼ਨ ਇਹਦੇ ਵਿੱਚ ਆਪਾਂ ਦੇਖਾਂਗੇ ਤਿੰਨ ਸੌ ਚਾਲੀ ਦਾ, ਠੀਕ ਹੈ, ਤਿੰਨ ਸੌ ਚਾਲੀ ਦਾ, ਠੀਕ ਹੈ। ਤਿੰਨ ਸੌ ਚਾਲੀ ਦਾ ਜੇ ਆਪਾਂ ਕਾਲ ਦੇਖੀਏ ਤਾਂ ਇੱਥੇ ਤੁਸੀਂ ਦੇਖ ਸਕਦੇ ਜੋ ਲਗਭਗ ਵੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇੱਥੇ ਟਰੇਡ ਕਰ ਸਕਦੇ ਜੋ, ਠੀਕ ਹੈ। ਉਸ ਉਹ ਦੂਜੇ ਵਾਸਤੇ ਤੁਹਾਨੂੰ ਪੈਂਤੀ ਹਜ਼ਾਰ ਚਾਹੀਦਾ, ਪਰ ਇਹਦੇ ਵਿੱਚ ਤੁਸੀਂ ਵੀਹ ਹਜ਼ਾਰ ਦੇ ਵਿੱਚ ਕਰ ਸਕਦੇ ਜੋ। ਚਾਹੇ ਅਪ੍ਰੈਲ ਦਾ ਆਪਾਂ ਦੇਖੀਏ, ਉਹ ਵੀ ਅਪ੍ਰੈਲ ਦਾ ਅਜੇ ਸਸਤਾ, ਕਿਉਂਕਿ ਉਹ ਦੂਰ ਹੈ, ਠੀਕ ਹੈ। ਮਤਲਬ ਵੀਹ ਤੋਂ ਬਾਈ ਹਜ਼ਾਰ ਦੇ ਨਾਲ ਇੱਕ ਲੋਟ ਤੁਸੀਂ ਇਹਦੇ ਵਿੱਚ ਲੈ ਸਕਦੇ ਜੋ, ਜੇ ਤੁਸੀਂ Natural GAS ਮਿਨੀ ਦੇ ਵਿੱਚ ਟਰੇਡ ਕਰਦੇ ਜੋ ਆਪਸ਼ਨ ਦੇ ਵਿੱਚ, ਤੇ ਜੇ ਫਿਊਚਰ 'ਚ ਕਰਦੇ ਜੋ ਤੇ ਉਹ ਆਪਾਂ ਇੱਥੇ ਦੇਖਿਆ ਸੀ ਕਿੰਨਾ ਆਇਆ ਸੀ, ਸ਼ਾਇਦ ਦੇਖ ਲੈਂਦੇ ਇੱਕ ਵਾਰੀ ਫਿਰ ਤੋਂ, ਠੀਕ ਹੈ। ਹਾਂ, ਉਹ ਵੀ ਇੰਨੇ ਇੰਨੇ 'ਚ ਹੀ ਹੋ ਜਾਵੇਗੀ, ਠੀਕ ਹੈ। ਤੇ ਹੁਣ ਅਗਲਾ ਟੌਪਿਕ ਆਪਣਾ ਆਵੇਗਾ ਸਿਲਵਰ, ਠੀਕ ਹੈ। ਸਿਲਵਰ ਤੇ ਆਪਾਂ ਕਰ ਦਿੱਤਾ, ਠੀਕ ਹੈ। ਇਸ ਦੀ ਐਕਸਪਾਇਰੀ ਕਰਾਂਗੇ, ਐਕਸਪਾਇਰੀ ਸਿਲੈਕਟ ਕਰਾਂਗੇ, ਠੀਕ ਹੈ। ਚੌਵੀ ਅਪ੍ਰੈਲ ਨੂੰ ਇਹਦੀ ਐਕਸਪਾਇਰੀ ਆਵੇਗੀ। ਇਹ ਹੋਣ ਵਾਲੀ ਹੋ ਚੁੱਕੀ ਹੋਵੇਗੀ ਸ਼ਾਇਦ। ਹਾਂ, ਹੋਣ ਵਾਲੀ ਐਕਸਪਾਇਰੀ ਇਹਦੀ ਹੋ ਚੁੱਕੀ ਹੈ, ਹੁਣ ਚੌਵੀ ਵਾਲੀ ਚੱਲ ਰਹੀ ਹੈ, ਠੀਕ ਹੈ। ਸ਼ੋਅ ਤੇ ਕਲਿੱਕ ਕਰਾਂਗੇ, ਠੀਕ ਹੈ। ਦੇਖ ਸਕਦੇ ਜੋ ਇਹਦੇ ਵਿੱਚ ਵੀ ਮਤਲਬ ਕਿ ਕੋਈ ਜ਼ਿਆਦਾ ਵੋਲੀਅਮ ਵਗੈਰਾ ਘੱਟ ਹੀ ਆ ਤੇ ਵੈਸੇ ਬਾਕੀ ਘੱਟ ਹੀ ਆ, ਪਰ ਫਿਰ ਵੀ ਆਪਾਂ ਇੱਕ ਵਾਰੀ ਤੁਹਾਨੂੰ ਇਹਦਾ ਪ੍ਰਾਈਸ ਦੱਸ ਦਿੰਦੇ ਹਾਂ, ਠੀਕ ਹੈ। ਸਿਲਵਰ ਇਹਦਾ ਆਪਾਂ ਨੂੰ ਇੱਕ ਵਾਰੀ ਨਾਂ ਦੇਖਣਾ ਪਊਗਾ, ਕਈ ਵਾਰੀ ਬਰੋਕਰਾਂ ਦੇ ਵਿੱਚ ਨਾਮ ਚੇਂਜ ਹੁੰਦਾ ਹੈ, ਠੀਕ ਹੈ। ਸਿਲਵਰ ਹੀ ਲਿਖਿਆ ਹੋਇਆ, ਠੀਕ ਹੈ। ਸਿਲਵਰ ਐਫ ਯੂ ਟੀ ਲਿਖ ਕੇ ਦੇਖ ਦਿੰਦੇ ਹਾਂ। ਹਾਂ, ਤੇ ਇੱਥੇ ਆ ਗਿਆ, ਠੀਕ ਹੈ। ਇੱਥੇ ਦੇਖੋ ਕਿ ਅਭੀ ਅਜੇ ਅਪ੍ਰੈਲ ਦਾ ਨਹੀਂ ਆ ਰਿਹਾ, ਤੇ ਆਪਾਂ ਇਹ, ਹਾਂ, ਇਹ ਆ ਗਿਆ, ਠੀਕ ਹੈ। ਇਹ ਦੇਖ ਸਕਦੇ ਜੋ ਤੁਸੀਂ, ਇਹ ਸਿਲਵਰ ਮਿਨੀ ਦਾ ਸ਼ਾਇਦ ਆਇਆ ਹੈ, ਠੀਕ ਹੈ। ਸਿਲਵਰ ਪੂਰੇ ਦਾ ਨਹੀਂ ਆਇਆ, ਸਿਲਵਰ ਮਿਨੀ ਦਾ ਆਇਆ, ਠੀਕ ਹੈ। ਤੇ ਇੱਥੋਂ ਆਪਾਂ ਇੱਕ ਵਾਰੀ ਚੇਂਜ ਕਰਕੇ ਦਿੰਦੇ ਹਾਂ। ਇਹ ਦੇਖੋ ਮਈ ਦਾ ਆ ਰਿਹਾ ਹੈ, ਠੀਕ ਹੈ, ਅਪ੍ਰੈਲ ਦਾ ਨਹੀਂ ਆ ਰਿਹਾ ਇੱਥੇ, ਅਪ੍ਰੈਲ ਦਾ। ਹਾਂ, ਤੇ ਇਹ ਦੇਖੋ ਮਾਰਚ ਦਾ ਇੱਥੇ ਆ ਰਿਹਾ, ਠੀਕ ਹੈ। ਆ ਤੁਸੀਂ ਦੇਖ ਸਕਦੇ ਹੋ, ਇਹ ਫਿਊਚਰ ਆ ਰਿਹਾ ਮਾਰਚ ਦਾ, ਠੀਕ ਹੈ। ਕਿਉਂਕਿ ਮਾਰਚ ਦਾ ਫਿਊਚਰ ਵੈਸੇ ਹੋ ਸਕਦਾ ਕਿ ਐਕਸਪਾਇਰ ਹੋ ਚੁੱਕਿਆ ਹੋਵੇ, ਠੀਕ ਹੈ। ਇਹ ਨਹੀਂ, ਇਹ ਐਕਸਪਾਇਰ ਹੋ ਚੁੱਕਿਆ ਸ਼ਾਇਦ, ਠੀਕ ਹੈ। ਇਹਦਾ ਆਪਾਂ ਇੰਝ ਕਰਦੇ ਹਾਂ, ਮਈ ਦਾ ਹੀ ਦੇਖ ਲੈਂਦੇ ਹਾਂ, ਆਈਡੀਆ ਹੋ ਜਾਵੇਗਾ ਤੁਹਾਨੂੰ ਉਸ ਤੋਂ ਹੀ, ਠੀਕ ਹੈ। ਇਹਦੇ ਵਿੱਚ ਦੇਖੋ ਕਿ ਪੰਜ ਲੱਖ ਤੇਰਾਂ ਹਜ਼ਾਰ ਦੇ ਕਰੀਬ ਲੱਗਦਾ, ਕਿਉਂਕਿ ਇਹਦਾ ਵੀ ਰੇਟ ਬਹੁਤ ਜ਼ਿਆਦਾ ਹਾਈ ਆ। ਰੇਟ ਲਗਭਗ ਤੁਸੀਂ ਇਹਦਾ ਜੇ ਦੇਖੋਗੇ ਤੇ ਹੈਗਾ ਆ ਆਪਣਾ ਕਿੰਨਾ, ਸਤਾਨਵੇਂ ਹਜ਼ਾਰ ਦੇ ਕਰੀਬ ਹੋਵੇਗਾ। ਹਾਂ, ਸਤਾਨਵੇਂ ਹਜ਼ਾਰ ਦੇ ਕਰੀਬ, ਠੀਕ ਹੈ। ਤੇ ਇਹ ਫਿਊਚਰ ਦਾ ਇਹਦਾ ਰੇਟ ਹੈ, ਠੀਕ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਵਿੱਚ ਆਪਸ਼ਨ ਦੀ, ਠੀਕ ਹੈ। ਇਹ ਚੱਲ ਰਿਹਾ ਹੁਣ ਅਠਾਨਵੇਂ ਹਜ਼ਾਰ, ਅਠਾਨਵੇਂ ਹਜ਼ਾਰ ਹੀ ਦੇਖ ਲੈਂਦੇ ਹਾਂ ਆਪਾਂ ਪੂਰਾ, ਠੀਕ ਹੈ। ਅਠਾਨਵੇਂ ਹਜ਼ਾਰ ਅਠਾਨਵੇਂ ਹਜ਼ਾਰ 'ਤੇ ਆਪਾਂ ਦੇਖ ਲੈਂਦੇ ਹਾਂ, ਠੀਕ ਹੈ। ਹਾਂ, ਤੇ ਇਹ ਦੇਖੋ ਅਠਾਨਵੇਂ ਹਜ਼ਾਰ ਦਾ ਪੀ ਈ ਆ ਗਿਆ, ਠੀਕ ਹੈ, ਅਠਾਨਵੇਂ ਹਜ਼ਾਰ ਦਾ ਸੀ ਈ ਆ ਗਿਆ, ਠੀਕ ਹੈ। ਚੁਹੱਤਰ ਹਜ਼ਾਰ ਦੇ ਕਰੀਬ ਇਹਦੇ ਵਿੱਚ ਤੁਹਾਡਾ ਪੈਸਾ ਲੱਗੇਗਾ ਜੇ ਤੁਸੀਂ ਇੱਕ ਲੋਟ ਲੈਂਦੇ ਹੋ ਇਹਦਾ, ਠੀਕ ਹੈ, ਕਿਉਂਕਿ ਰੇਟ ਬਹੁਤ ਹਾਈ ਹੈ ਇਹਦਾ, ਪੁੱਟ ਵਾਲੇ ਪਾਸੇ ਵੀ ਤੇ ਕਾਲ ਵਾਲੇ ਪਾਸੇ ਵੀ, ਠੀਕ ਹੈ। ਹੁਣ ਆਪਾਂ ਸਿਲਵਰ ਮਿਨੀ ਤੇ ਦੇਖ ਲੈਂਦੇ ਹਾਂ, ਠੀਕ ਹੈ, ਸਿਲਵਰ ਐਮ, ਠੀਕ ਹੈ। ਉਸ ਤੋਂ ਬਾਅਦ ਇੱਕ ਪ੍ਰੋਡਕਟ ਬਚਿਆ ਜੈਂਕ, ਉਹਦਾ ਵੀ ਆਪਾਂ ਦੇਖ ਲਵਾਂਗੇ, ਠੀਕ ਹੈ। ਤੇ ਇੱਥੋਂ ਆਪਾਂ ਚੱਲਦੇ ਹਾਂ ਐਕਸਪਾਇਰੀ, ਇਹਦੀ ਇੱਕੀ ਅਪ੍ਰੈਲ ਨੂੰ ਐਕਸਪਾਇਰੀ ਹੈ, ਸ਼ੋਅ ਕਰਦੇ ਹਾਂ, ਠੀਕ ਹੈ। ਤੇ ਸ਼ੋਅ ਹੋ ਗਿਆ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਲਿਖਾਂਗੇ ਸਿਲਵਰ ਐਮ, ਠੀਕ ਹੈ, Silver M F two T, ਠੀਕ ਹੈ, ਠੀਕ ਹੈ। ਸਭ ਤੋਂ ਉੱਤੇ ਦੇਖੋ ਕਿ ਅਪ੍ਰੈਲ ਦਾ ਆ ਗਿਆ, ਠੀਕ ਹੈ, ਇਹ ਅਪ੍ਰੈਲ ਦਾ, ਠੀਕ ਹੈ, ਅਪ੍ਰੈਲ ਦਾ ਹੀ ਦੇਖ ਲੈਂਦੇ, ਉਸੇ ਤੋਂ ਤੁਹਾਨੂੰ ਆਈਡੀਆ ਹੋ ਜਾਵੇਗਾ, ਠੀਕ ਹੈ। ਇਹਦੇ ਵਿੱਚ ਪਚਾਸੀ ਹਜ਼ਾਰ ਦੇ ਕਰੀਬ ਹੈ, ਉਹੀ ਮਤਲਬ ਕਿ ਦਸ ਗੁਣਾ ਛੋਟਾ ਹੈ ਜਿਹੜਾ ਨਾਰਮਲ ਸਿਲਵਰ ਨਾਲੋਂ। ਹਰ ਮਿਨੀ ਦਾ ਇਹੀ ਫਾਰਮੂਲਾ ਹੈ ਕਿ ਮਿਨੀ ਦੇ ਵਿੱਚ ਦਸ ਗੁਣਾ ਉਹਦੇ ਨਾਲੋਂ ਛੋਟਾ ਲੋਟ ਸਾਈਜ਼ ਹੁੰਦਾ, ਇਸੇ ਕਰਕੇ ਪ੍ਰਾਈਸ ਘੱਟ ਹੁੰਦਾ, ਠੀਕ ਹੈ। ਤੇ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਆਪਸ਼ਨ ਦੀ, ਤੇ ਅਠਾਨਵੇਂ ਹਜ਼ਾਰ 'ਤੇ ਹੁਣ ਚੱਲ ਰਿਹਾ, ਠੀਕ ਹੈ। ਕਾਲ ਬਾਏ ਕਰਦੇ ਹਾਂ ਆਪਾਂ ਤੇ ਗਿਆਰਾਂ ਹਜ਼ਾਰ, ਠੀਕ ਹੈ। ਇਹਦੇ ਵਿੱਚ ਮਤਲਬ ਕਿ ਤੁਸੀਂ ਘੱਟ ਪੈਸੇ ਨਾਲ ਟਰੇਡ ਕਰ ਸਕਦੇ ਜੋ, ਵੀਹ ਹਜ਼ਾਰ ਦੇ ਅਰਾਊਂਡ ਤੁਹਾਡੇ ਕੋਲ ਪੈਸਾ ਤੇ ਇੱਕ ਲੋਟ ਤੁਸੀਂ ਲੈ ਸਕਦੇ ਜੋ, ਚਾਹੇ ਕਾਲ ਸਾਈਡ ਚਾਹੇ ਪੁੱਟ ਸਾਈਡ, ਠੀਕ ਹੈ। ਤੁਸੀਂ ਦੇਖ ਸਕਦੇ ਜੋ ਥੱਲੇ ਪ੍ਰਾਈਸ, ਠੀਕ ਹੈ। ਤੇ ਇਹ ਤਾਂ ਹੋ ਗਈ ਸਿਲਵਰ ਮਿਨੀ ਦੀ ਗੱਲ। ਹੁਣ ਆਪਾਂ ਗੱਲ ਕਰਦੇ ਹਾਂ ਆਖਰੀ ਜਿਹੜਾ ਆਪਣਾ ਪ੍ਰੋਡਕਟ ਬਚਾ ਹੈ ਜੈਂਕ, ਠੀਕ ਹੈ। ਇਹਦੇ ਵਿੱਚ ਵੀ ਹੋ ਸਕਦਾ ਕਿ ਵੋਲੀਅਮ ਬਹੁਤ ਘੱਟ ਹੋਵੇ ਕਿਉਂਕਿ ਇੰਨਾ ਫੇਮਸ ਨਹੀਂ ਹੈ, ਫਿਰ ਵੀ ਇੱਕ ਵਾਰੀ ਆਪਾਂ ਦੇਖ ਲੈਂਦੇ ਹਾਂ। ਚੌਵੀ ਮਾਰਚ ਨੂੰ ਇਹਦੀ ਐਕਸਪਾਇਰੀ ਹੈ, ਠੀਕ ਹੈ, ਸ਼ੋਅ ਕਰਦੇ ਹਾਂ। ਇਹਦੇ ਵਿੱਚ ਮਿਨੀ ਦਾ ਆਪਸ਼ਨ ਨਹੀਂ ਹੈ, ਠੀਕ ਹੈ, ਇਕੱਲਾ ਹੀ ਹੈ, ਜਿਸ ਤਰ੍ਹਾਂ Copper ਇਕੱਲਾ ਸੀ। ਦੇਖੋ ਕਿ ਇਹਦੇ ਵਿੱਚ ਵੋਲੀਅਮ ਵਗੈਰਾ ਬਹੁਤ ਘੱਟ ਆ, ਮਤਲਬ ਕਿ ਇਹਦੇ ਵਿੱਚ ਟਰੇਡ ਕਰਨ ਦਾ ਕੋਈ ਜ਼ਿਆਦਾ ਫਾਇਦਾ ਨਹੀਂ, ਫਿਰ ਵੀ ਇੱਕ ਵਾਰੀ ਆਪਾਂ ਦੇਖ ਲੈਂਦੇ ਹਾਂ, ਠੀਕ ਹੈ। ਇੱਥੇ ਆਪਾਂ ਲਿਖਾਂਗੇ ਜਿੰਕ, ਠੀਕ ਹੈ, ਤੇ ਉੱਤੇ ਸਭ ਤੋਂ ਆ ਗਿਆ ਜਿੰਕ ਮਾਰਚ ਦਾ ਫਿਊਚਰ, ਠੀਕ ਹੈ। ਇੱਕ ਲੱਖ ਸਤਵੰਜਾ ਹਜ਼ਾਰ ਚ ਬਾਏ ਹੋਵੇਗਾ ਫਿਊਚਰ, ਬਾਏ ਤੇ ਸੈੱਲ, ਠੀਕ ਹੈ। ਜੇ ਆਪਾਂ ਗੱਲ ਗੱਲ ਕਰੀਏ ਆਪਸ਼ਨ ਦੀ ਤੇ ਦੋ ਸੌ ਪਝੱਤਰ ਤੇ ਹੁਣੇ ਚੱਲ ਰਿਹਾ, ਠੀਕ ਹੈ। ਤੇ ਆਪਾਂ ਕਾਲ ਦੀ ਗੱਲ ਕਰਦੇ ਹਾਂ ਤੇ ਇੱਕੀ ਬਾਈ ਹਜ਼ਾਰ ਦੇ ਵਿੱਚ ਤੁਹਾਡਾ ਮਤਲਬ ਕਿ ਇੱਕ ਲੋਟ ਇਹਦੇ ਵਿੱਚ ਮਿਲ ਜਾਵੇਗਾ, ਠੀਕ ਹੈ। ਤੇ ਇਹ ਤਾਂ ਹੋ ਗਈ ਗੱਲ ਮਤਲਬ ਕਿ ਇਹ ਕਿਵੇਂ ਆਪਾਂ ਮਤਲਬ ਕਿ ਕਿੰਨੇ ਪੈਸੇ ਕਿਹਦੇ ਵਿੱਚ ਲੱਗਦੇ ਆ, ਠੀਕ ਹੈ। ਹੁਣ ਤੁਹਾਨੂੰ ਸਮਝ ਲੱਗ ਗਈ ਹੋਵੇਗੀ, ਠੀਕ ਹੈ। ਤੇ ਬਾਕੀ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ Crude oil ਦੇ ਵਿੱਚ ਤੁਸੀਂ ਕਦੇ ਵੀ ਪੰਜਾਹ ਵਾਲਾ ਨਹੀਂ ਲੈਣਾ, ਕਿਉਂਕਿ ਮੈਂ ਉਹਦੇ ਵਿੱਚ ਟਰੇਡ ਕੀਤੀ ਹੋਈ ਹੈ ਤੇ ਉਹਦੇ ਵਿੱਚ ਬਹੁਤ ਦਿੱਕਤ ਆਉਂਦੀ ਬਾਅਦ ਦੇ ਵਿੱਚ, ਲਿਕੁਇਡਿਟੀ ਬਹੁਤ ਘੱਟ ਹੁੰਦੀ ਹੈ, ਠੀਕ ਹੈ। ਤੇ ਇਹ ਚੀਜ਼ਾਂ ਸਮਝ ਲੱਗ ਗਈਆਂ ਹੋਣਗੀਆਂ, ਠੀਕ ਹੈ। ਜੇ ਕੋਈ ਚੀਜ਼ ਸਮਝ ਨਹੀਂ ਲੱਗੀ ਤੇ ਕਮੈਂਟ ਕਰਕੇ ਪੁੱਛ ਸਕਦੇ ਜੋ। ਨੈਕਸਟ ਵੀਡੀਓ ਫਿਰ ਤੇ ਫਿਰ ਤੋਂ ਇਸੇ ਟੌਪਿਕ ਤੇ ਬਣਾਵਾਂਗੇ ਨੈਕਸਟ, ਠੀਕ ਹੈ, ਕਿਸ ਤਰ੍ਹਾਂ ਇਹਦੇ ਵਿੱਚ ਟਰੇਡ ਕਰਨੀ ਹੈ, ਕੀ ਕੀ ਸੈਟਅਪ ਹੋ ਸਕਦੇ ਆ। ਧੰਨਵਾਦ।